ਤੇ ਬਾਈ ਕਹਿੰਦਾ ਮੇਰੇ ਪਹਿਲੀ ਵਾਰੀ ਮੇਰਾ ਸਟੋਰ ਚਰਨ ਪਾਇਆ ਹੈ।
ਜੀ
ਬਾਈ ਦੀ ਸਮਾਈਲ ਬਹੁਤ ਸੋਹਣੀ ਹੈ, ਨਾਲੇ ਜੀ ਬਹੁਤ ਸੋਹਣਾ ਬੋਲਦਾ ਜੀ।
ਹਾਂਜੀ,
10 ਫੋਟੋਆਂ ਕੋਈ ਲੈ ਕੇ ਮੇਰੇ ਨੰਬਰ ਤੇ ਭੇਜ ਦਊਗਾ, ਉਹਨੂੰ ਗੁਰੂ ਟੋਏ ਵੱਲੋਂ ਪੱਕਾ ਸ਼ਰਤੀ ਮੈਂ ਗਿਫਟ ਦੇ ਦੂੰਗਾ।
ਇਹਦੀ ਗੱਲ ਕਰ ਲਓ ਜੀ ਇੱਕ ਵਾਰ।
ਸਰ ਇਹ ਗੱਡੀ ਦਾ ਸਮਝੋ ਸੋਲਡ ਆਊਟ ਹੋ ਗਈ ਹੈ, ਜੇ ਫਿਰ ਵੀ ਕਹਿੰਦੇ ਆਪਾਂ ਵੀਡੀਓ ਪਾ ਦਿੰਨੇ ਆ। ਇਹਦਾ ਪ੍ਰਾਈਸ ਪਹਿਲਾਂ ਐਡਵਾਂਸ ਤੁਹਾਨੂੰ ਦੱਸ ਦਿੰਦਾ, ਰੂਬੀਕੌਨ ਗੱਡੀ ਦਾ ਨਾਮ ਹੈ, 8400 ਦੀ ਕੀਮਤ ਹੈ।
ਇਹਦੇ ਇੱਥੇ ਸਟੋਰ ਤੇ
ਹਾਂ, ਮੈਂ ਪਿੱਛੇ ਵੀਡੀਓ ਪਾਈ ਸੀ, ਬੜੀ ਵਧੀਆ ਬਾਬਾ ਦੀ ਕਿਰਪਾ ਚੱਲੀ। ਹੁਣ ਵੀ ਬਾਈ ਮੇਰੇ ਕੋਈ ਵੀਡੀਓ ਮਿਲਟਰੀ ਦੇ ਭਰਾ ਆਂਦੇ ਪਏ ਨੇ ਵੀ ਜੇ ਕੋਈ ਵਾਕਈ ਚਾਹਵਾਨ ਹੈਗਾ, ਲੋੜਵੰਦ ਹੈਗਾ, ਮਿਲਟਰੀ ਦਾ ਮੇਰਾ ਭਰਾ, ਸਿਰਫ ਮਿਲਟਰੀ ਦਾ ਭਰਾ ਲੋੜਵੰਦ ਵਾਲਾ, ਮਤਲਬ ਅੱਧ ਰੇਟ ਤੇ ਗੱਡੀ ਦੇ ਦਾਂਗੇ, ਸਿਰਫ 4000 ਚ ਗੱਡੀ ਦੇਵਾਂਗੇ ਵਾਲੀ।
ਜੀ ਲੋੜਵੰਦ ਆ ਜੀ
ਹੋਰ ਦੱਸੋ। ਇੱਕ ਸਾਡੇ ਕੋਲ ਇੰਡੀਆ ਦੀ ਪਹਿਲੀ ਗੱਡੀ ਆ ਚੁੱਕੀ ਹੈ।
ਇਹਨੂੰ
ਕਸਟਮਰ ਹਮੇਸ਼ਾ ਕਹਿੰਦਾ ਜੀ ਗੱਡੀਆਂ 4x4 ਹੈ, ਕਰੂਜ਼ਰ ਮਾਡਲ ਹੈ, ਸਪੈਸ਼ਲ ਸੇ ਲੈ ਕੇ 2 ਸੀਟਰ ਗੱਡੀ।
ਆਹ ਫੜ ਲਓ। ਟੂ
ਪਹਿਲੀ ਇੰਡੀਆ ਦੀ ਗੱਡੀ ਹੈ ਜਿਹਦਾ ਹੈਂਡਲ ਇੱਕ ਖੱਬੇ ਪਾਸੇ ਹੈਗਾ, ਬੱਚਾ 6 ਸਾਲ ਦਾ ਇੱਧਰ ਬਹਿ ਜਾਏਗਾ, ਬੱਚਾ 4 ਸਾਲ ਦਾ ਨਾਲ ਦੀ ਸੀਟ ਤੇ ਬਹਿ ਜਾਏਗਾ।
ਇੱਕ ਸਾਈਡ
ਭਾਜੀ ਇਹ ਕੱਲ ਪਰਸੋਂ ਦੀ ਗੱਲ ਹੀ ਹੈਗੀ ਹੈ, ਮੈਨੂੰ ਟਾਈਮ ਨੋਟ ਨਹੀਂ ਹੈਗਾ। ਰਾਤ ਨੂੰ ਰਿਤਿਕ ਰੋਸ਼ਨ ਆਇਆ ਸੀ ਸਾਡੇ ਕੋਲ, ਬਾਈਕ ਦੇ ਕੇ ਚਲਾ ਗਿਆ ਜੀ। ਹਲੋ ਹਲੋ ਜੀ, ਹੁਣ ਤੁਸੀਂ ਬਣ ਜਾਓ ਰਿਤਿਕ ਰੋਸ਼ਨ।
ਇਹ ਵੱਜਦੀ ਬੁੱਜਦੀ ਸਿੱਧੀ ਐ, ਕੋਈ ਉਹ ਤਾਂ ਨਹੀਂ ਹੁੰਦਾ ਡੈਮੇਜ ਯਾਰ ਸੱਜਣੋ ਬਈ, ਲੈ ਬਈ ਸੱਜਣੋ,
ਭਾਜੀ ਬਹਿ ਕੇ ਚਲਾਓ, ਬਹਿ ਕੇ ਚਲਾਓ ਬਾਈਕ ਨੂੰ। ਸਭ ਤੋਂ ਪਿਆਰਾ ਵੱਡਾ ਬਾਈਕ ਆ ਚੁੱਕਾ ਹੈ। ਬੱਚਾ ਤੁਹਾਡਾ ਅਗਰ 6 ਸਾਲ ਤੋਂ ਉੱਪਰ ਹੈ, 10 ਸਾਲ 12 ਸਾਲ ਦਾ ਬੱਚਾ ਵੀ ਹੈਗਾ, ਉਹਦੇ ਲਈ ਵੀ ਬਾਈਕ ਸਾਡੇ ਕੋਲ ਅਵੇਲੇਬਲ ਹੈਗਾ।
ਹੁਣ ਕਰਦੇ ਆਪਾਂ ਬੈਕ
ਤਿਆਰੀਆਂ ਆ ਚੁੱਕੀਆਂ, ਹੁਣ ਵਾਰੀ ਹੈ ਕੁਝ ਕੁਐਸਚਨ ਖੇਡਣ ਦੀ, ਤੁਹਾਡਾ ਮਸਤੀ ਕਰਨ ਦੀ।
ਜੀ। ਆ ਗਈ
ਮੇਰੇ ਅੱਗੇ ਨਾ ਕੁਝ ਡਿਜ਼ਾਈਨ ਪਏ ਨੇ ਕਰੈਕਟਰ ਦੇ, ਉਹਨੇ ਦੇਖੀ ਹੋਣੀ ਹੈ, ਤੇ ਚਾਹੇ ਪੋਲੀਵੁੱਡ ਹੈ, ਚਾਹੇ ਬਾਲੀਵੁੱਡ ਹੈ, ਚਾਹੇ ਹਾਲੀਵੁੱਡ ਹੈ, ਮੈਨੂੰ ਘੱਟੋ ਘੱਟ 15 ਮੂਵੀਆਂ ਦੇ ਨਾਮ ਨੀਚੇ ਕਮੈਂਟ ਬਾਕਸ 'ਚ ਪਾ ਦਿਓ।
ਜੀ। ਹਾਂਜੀ ਜੀ
ਤੇ ਨੰਬਰ ਤੁਹਾਨੂੰ ਦੱਸਣ ਲੱਗਾ 8300000086 ਨੰਬਰ ਤੇ ਮੈਨੂੰ ਨਾਮ ਲਿਖ ਕੇ ਬਾਈ ਨਾਲ ਮੇਰੀ ਫੜੀ ਫੋਟੋ ਹੈ, ਫੋਟੋ ਖਿੱਚ ਕੇ ਨਾਲ ਭੇਜ ਦਿਓ।
ਅੱਛੀ
ਤੁਸੀਂ ਆਓ, ਸ਼ਰਤੀ ਤੁਹਾਨੂੰ ਕੋਈ ਨਾ ਕੋਈ ਗਿਫਟ ਵੀ ਮਿਲੇਗਾ। ਤੇ ਮੈਂ ਤੁਹਾਨੂੰ ਗਾਰੰਟੀ ਕਰਨਾ, ਕਿਸੇ ਨੇ ਸਗਨ ਮੰਨਿਆ ਦੇਖਿਆ ਭਾਜੀ 1100 2100 ਰੁਪਏ ਦਾ ਮੋਸਟਲੀ ਸੁਣਦੇ ਆ ਨਾ, ਤੇ ਤੁਹਾਨੂੰ 2100 ਦੇ ਬਦਲੇ ਜੇ ਗੱਲ ਕਰੀਏ ਤਿੰਨ ਰੰਗ ਸਾਡੇ ਕੋਲ ਬਾਈਕ ਦੇ ਆ ਚੁੱਕੇ ਨੇ।
ਜੀ। ਹਾਂਜੀ ਜੀ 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 ਜੀ, ਸੁਣਦੇ ਇਹ ਬਾਈਕ ਦੇ
ਫਰੂਟੀ ਇਹਨੂੰ ਕਹਿੰਦੇ ਆ ਬਾਈਕ ਨੂੰ, ਫਰੂਟੀ ਇਹਨੂੰ ਕਹਿੰਦੇ ਆ।
ਦੇਖ ਸਕਦੇ ਹੋ ਜੀ।
2200 ਰੁਪਏ ਦਾ ਤੁਹਾਡੇ ਲਈ ਬਾਈਕ ਲੈ ਕੇ ਆਏ ਆ, ਜਿਹੜਾ ਪ੍ਰੋਪਰ ਆ ਦੇਖੋ ਬਟਨ ਦਬਾ ਰਿਹਾ ਫਰੰਟ ਤੇ ਚੱਲੂਗਾ। ਇਹ ਕੋਈ ਸਾਈਕਲ ਨਹੀਂ ਹੈ।
ਜੀ
ਜੇ ਬਜਟ ਤੁਹਾਡਾ ਸਿਰਫ 2000 3000 4000 5000 ਤੱਕ ਹੈਗਾ ਤੇ ਮੈਂ ਰਿਕਮੈਂਡ ਕਰੂੰਗਾ ਬਹੁਤ ਪਿਆਰੀ, ਬਹੁਤ ਵਧੀਆ ਸੋਹਣੀ ਗੱਡੀ ਇਹ।
ਜੀ।
ਹਲੋ,
ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਨੂੰ ਲੈ ਕੇ ਆਏ ਆ ਗੁਰ ਟੋਏ। ਤੁਸੀਂ ਨਾਮ ਪਹਿਲੀ ਵਾਰ ਨਹੀਂ ਸੁਣਿਆ, ਬਹੁਤ ਵਾਰ ਸੁਣਿਆ ਹੋਊ, ਮਾਡਲ ਟਾਊਨ ਲੁਧਿਆਣੇ, ਹਨਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ,
ਇਹ ਸਰ ਤੁਹਾਡਾ ਸ਼ੁਭ ਨਾਮ ਕੀ ਹੈ ਜੀ ਆਪਣਾ?
ਕੰਵਰ ਖੁਰਾਨਾ ਮੇਰਾ ਨਾਮ ਹੈ ਜੀ।
ਜੀ
welcome ਕਰਾਂਗੇ। ਕਹਿੰਦੇ ਗੇੜੀ ਮਾਰਨ ਦਾ ਮਨ ਕਰਦਾ ਨਾ ਆਪਣੇ ਸ਼ਹਿਰ ਲੁਧਿਆਣੇ, ਕਹਿੰਦੇ ਜਰੂਰ ਆਇਓ, ਪੂਰੇ ਪੰਜਾਬ ਨੂੰ ਨਿਯੋਤਾ ਦਊਂਗਾ।
ਜੀ
ਜਗ੍ਹਾ ਸਾਡੇ ਕੋਲ ਬਹੁਤ ਖੁੱਲੀ ਹੈ, ਹੁਮ ਹੁਮਾ ਕੇ ਆਇਓ, ਗੂਗਲ ਤੇ ਸਰਚ ਕਰਕੇ ਆਇਓ, welcome ਕਰਾਂਗੇ।
ਜੀ
ਗੁਰੂ ਟੋਏ ਜੋ ਆਪਣਾ ਬਚਪਨ ਯਾਦ ਦਿਲਾਏ। ਕਹਿੰਦੇ ਵੀਡੀਓ ਦਾ ਬੰਦੇ ਬਹੁਤ ਦੇਖੇ ਹੋਣਗੇ, ਮੇਰੇ ਭਰਾ ਬਹੁਤ ਆਉਂਦੇ, ਮੇਰੀ ਭੈਣਾਂ ਬਹੁਤ ਆਉਂਦੀਆਂ ਨੇ।
ਜੀ
ਮੈਂ ਪਹਿਲੇ ਬਾਈ ਹਜ਼ਾਰ ਦਾ ਪਹਿਲੇ welcome ਕਰਨਾ ਚਾਹੁੰਦਾ।
ਜੀ ਜੀ ਨਹੀਂ ਨਹੀਂ
ਵੀਡੀਓ ਮੇਰੀ ਬੇਨਤੀ ਹੈ ਫਾਰਵਰਡ ਕਰਨੀ ਹੈ ਜਾਂ ਰਿਵਰਸ ਕਰਨੀ ਹੈ, ਉੱਪਰ ਨੀਚੇ ਕਰਨੀ, ਤੁਹਾਡੀ ਮਰਜ਼ੀ ਹੈ। ਐਂਡ ਤੱਕ ਜਿਹੜਾ ਵੀਡੀਓ ਦੇਖ ਲਊਗਾ ਤੇ ਮੈਂ ਕੁਝ 10 12 15 ਕੁਐਸਚਨ ਵੀ ਪੁੱਛਣੇ ਆ ਮੇਰੇ ਸਰੋਤਿਆਂ ਨੂੰ। ਪਹਿਲਾ ਕੁਐਸਚਨ ਤਾਂ ਇਹੀ ਹੈਗਾ, ਤੁਸੀਂ ਕਿਹੜੇ ਸ਼ਹਿਰ ਤੋਂ ਮੈਨੂੰ ਵੀਡੀਓ ਦੇਖਦੇ ਪਏ ਹੋ?
ਜੀ
ਤੇ ਕਹਿੰਦੇ ਨਾ ਇੱਕ ਸੱਥ ਹੁੰਦੀ ਹੈ ਜਿੰਦਾ ਸਭ ਤੋਂ ਵੱਧ ਪੂਰੇ ਪਿੰਡਾਂ ਚੋਂ ਪਿੰਡ ਦਾ ਕਮੈਂਟ ਆਉਣਾ ਸ਼ੁਰੂ ਹੋ ਜਾਏਗਾ। ਟੈਗ ਕਰ ਦਿਓ ਗੁਰੂ ਟੋਏ ਨੂੰ ਤਾਂ ਕਿ ਮੈਨੂੰ ਵੀ ਕਮੈਂਟ ਆ ਜਾਏਗਾ। ਪੇਜ ਨੂੰ ਫੋਲੋ ਕਰ ਲਿਓ ਬਾਈ ਦੇ ਨੂੰ, ਤੇ ਫੇਸਬੁੱਕ ਵੀ, ਇੰਸਟਾਗ੍ਰਾਮ ਵੀ, ਤੇ ਦਾਸ ਦਾ ਵੀ ਪੇਜ ਬਣਾਇਆ ਹੈ ਗੁਰੂ ਟੋਏ ਦੇ ਨਾਮ ਤੋਂ। ਸਾਡੇ ਕੋਲ ਸੌਦਾ ਲੈਣਾ ਹੈ, ਨੀਚੇ ਨੰਬਰ ਦਿੱਤਾ ਗਿਆ, ਉੱਥੇ ਕਾਲ ਕਰਨੀ ਹੈ ਤੇ ਪਲੱਸ ਸਾਨੂੰ ਵੀਡੀਓ ਕਾਲ ਕਰਕੇ ਸਮਾਨ ਲਈਓ। ਜੇ ਆ ਸਕਦੇ ਹੋ ਤੇ ਚਰਨ ਪਾਈਓ, ਬਹੁਤ ਸੋਹਣਾ ਸਟੋਰ, ਕਹਿੰਦੇ ਉਪਰਾਲਾ ਕੀਤਾ ਬਹੁਤ ਵੱਡਾ, ਸਰਬੱਤ ਦਾ ਭਲਾ ਹੋਊਗਾ। ਕਹਿੰਦੇ ਰੇਟ ਉਹ ਦਊਂਗਾ ਤੁਹਾਡੇ, ਤੁਹਾਨੂੰ ਦੇਖ ਕੇ ਤੁਸੀਂ ਕਹਿਣਾ ਯਾਰ ਮਜ਼ਾ ਆ ਗਿਆ ਦੇਖ ਕੇ ਸੌਦਾ। ਬਹੁਤ ਗੱਲ ਘੱਟ ਕਰੀਏ, ਆਓ ਤੁਹਾਨੂੰ ਸਭ ਤੋਂ ਵਧੀਆ ਪੰਜਾਬ ਦਾ, ਇੰਡੀਆ ਦੀ ਨੰਬਰ 1 ਗੱਡੀ ਦਿਖਾਨਾ।
ਜੀ।
ਗਾਹਕ ਕਹਿੰਦਾ ਨਾ ਫੋਟੋ ਦੇ ਵਿੱਚ ਵੀਡੀਓ 'ਚ ਗੱਡੀ ਛੋਟੀ ਲੱਗਦੀ ਹੈ, ਵੱਡੀ ਲੱਗਦੀ ਹੈ। ਦੱਸ ਦੇਣਾ ਗੱਡੀ ਵੱਡੀ ਵੀ ਪਈ ਹੈ, ਇਹਦਾ ਜ਼ਿਕਰ ਵੀ ਕਰਨਾ ਹੈ। ਜੇ ਬਜਟ ਤੁਹਾਡਾ ਸਿਰਫ 2000, 3000, 4000, 5000 ਤੱਕ ਹੈਗਾ ਤੇ ਮੈਂ ਰਿਕਮੈਂਡ ਕਰੂੰਗਾ ਬਹੁਤ ਪਿਆਰੀ, ਬਹੁਤ ਵਧੀਆ ਸੋਹਣੀ ਗੱਡੀ। ਇਹ ਲੋ, ਨਾਲ ਸਟਾਰਟ ਵੀ ਕਰਦੀ ਹੈ ਨਾ।
ਕਿਵੇਂ ਜੀ ਕੁਆਲਿਟੀ?
5000 ਦੀ ਗੱਡੀ ਹੈਗੀ ਜੇ, ਬੱਚਾ ਤੁਹਾਡਾ ਹੈਗਾ 1 ਸਾਲ ਦਾ, ਬੱਚਾ 1.5 ਸਾਲ ਦਾ, ਬੱਚਾ 2 ਸਾਲ ਦਾ। ਕਿਉਂਕਿ ਦੇਖੋ ਮੈਂ ਫਿਰ ਦੱਸ ਰਿਹਾ, ਲੋਕ ਬਹੁਤ ਕੁਝ ਕਹਿ ਕੇ ਵੇਚਦੇ ਵੀ 10 ਸਾਲ ਦਾ ਬੱਚਾ ਬਹਿ ਜਾਊ, 80 ਕਿਲੋ ਵਜਨ ਬਹਿ ਲੂਗਾ, ਬਿਲਕੁਲ ਗਲਤ ਹੈਗਾ। ਸਹੀ ਕੀ ਹੈਗਾ, 5000 ਦੀ ਗੱਡੀ ਦੇ ਰਿਹਾ ਅਗਰ ਤੁਹਾਡਾ ਬੱਚਾ ਸਾਲ, 1.5 ਸਾਲ, 2 ਸਾਲ ਦਾ ਹੈਗਾ। ਤੇ ਚੰਗੀਆਂ ਚੀਜ਼ਾਂ ਦਾ ਮੈਂ ਦਾਅਵਾ ਜੇ ਕਰ ਰਿਹਾ। ਕੁਐਸਚਨ ਪਹਿਲਾਂ ਹੀ ਮੈਂ ਤਾਂ ਰੇਟ ਨਾਲ ਦੱਸ ਰਿਹਾ, ਤੁਸੀਂ ਇਸ ਨੂੰ ਸੇਵ ਕਰ ਲੈਣਾ ਹੈ। ਸਭ ਤੋਂ ਵਧੀਆ ਗੱਲ, 10 ਫੋਟੋਆਂ ਸਾਡੇ ਚਲਦੇ ਚਲਦੇ ਸਾਰੇ ਸਟੋਰ 'ਤੇ ਦਿਖਾਵਾਂਗੇ। ਤੁਹਾਨੂੰ ਕੋਈ ਚੀਜ਼ ਸਮਝ ਆਂਦੀ, ਦੋ ਫੋਟੋ ਚਲੋ। ਤੇ ਬਾਈ ਨੇ ਮੇਰੇ ਪਹਿਲੀ ਵਾਰੀ ਮੇਰਾ ਸਟੋਰ ਚਰਨ ਪਾਇਆ ਹੈ, ਬਾਈ ਦੀ ਸਮਾਈਲ ਬਹੁਤ ਸੋਹਣੀ ਹੈ, ਨਾਲੇ ਜੀ ਬਹੁਤ ਸੋਹਣਾ ਬੋਲਦਾ ਜੀ। 10 ਫੋਟੋਆਂ ਕੋਈ ਲੈ ਕੇ ਮੇਰੇ ਨੰਬਰ ਤੇ ਭੇਜ ਦਊਗਾ, ਉਹਨੂੰ ਗੁਰੂ ਟੋਏ ਵੱਲੋਂ ਪੱਕਾ ਸ਼ਰਤੀ ਹੈ ਮੈਂ ਗਿਫਟ ਦੇ ਦੂੰਗਾ। ਨੰਬਰ ਨੋਟ ਕਰ ਲਿਓ, 8300000086 ਮੇਰਾ ਨੰਬਰ ਹੈ। ਤੇ ਨੰਬਰ ਜਦੋਂ ਗੱਡੀ ਦਿਖਾਈ ਹੈ, ਗਾਹਕ ਕਹਿੰਦਾ ਯਾਰ ਜੇ ਤੁਸੀਂ ਫਾਇਦਾ ਕਰਾਉਣ ਆਏ ਨਾ, ਜਿਵੇਂ ਲੋਕਾਂ ਦਾ ਕੋਈ ਵੀਡੀਓ ਬਣਾਉਣ ਦਾ ਨਾ ਮੋਟਿਵ ਹੁੰਦਾ ਹੈ ਵੀ ਕਿਸੇ ਨਾ ਕਿਸੇ ਦਾ ਫਾਇਦਾ ਹੋ ਜਾਵੇ।
ਫਾਇਦਾ ਹੋ ਜਾਵੇ।
ਤੇ ਫਾਇਦਾ ਹੋਣਾ ਹੈ ਨਾ, ਤੇ ਮੈਂ ਤੁਹਾਨੂੰ ਬਹੁਤ ਸੋਹਣਾ ਇੱਕ ਕਲਾਕਾਰ ਬਾਈਕ ਦਿਖਾਣਾ ਚਾਹੁੰਦਾ, ਚਾਹੇ ਬਾਈਕ ਹੋਵੇ 5000 ਦਾ, 6000 ਦਾ, 7000 ਦਾ, ਲੋਕੀ ਵੇਚਦੇ ਨੇ।
ਜੀ।
ਤੇ ਬਾਈਕ ਨਾ ਇੰਡੀਆ ਦਾ ਪਹਿਲਾ, ਲੋਕ ਕਹਿੰਦੇ ਸਸਤਾ, ਮੈਂ ਕਹਿੰਦਾ ਖੁਦ ਹੀ ਕਿੰਨਾ ਸਸਤਾ ਬਾਈਕ ਵੇਚਣਾ ਚਾਹੁੰਦਾ ਹੈਗਾ। ਹਾਰਲੇ ਬਾਈਕ ਲੈ ਕੇ ਆਇਆ, ਫੁੱਲ ਪਾਵਰ ਦੇ, pen drive system, front back ਚੱਲੂਗਾ, ਪਾਵਰ ਔਨ ਤੇ ਚੱਲੂਗਾ, ਰੁਪਈਏ 3000 ਦਾ ਬਾਈਕ। ਇਹ ਨੋਟ ਕਰ ਲਿਓ, ਤੁਸੀਂ ਕਾਪੀ ਲਾ ਲੈਣੀ ਹੈ। ਜੇ ਕਾਪੀ ਨਹੀਂ ਲੱਗਦੀ ਪੈਨਸਲ ਤੇ ਤੁਹਾਡੇ ਕੋਲ ਮੋਬਾਈਲ ਹੈਗਾ ਹੈ, ਜਿਹਦੀ ਵੀਡੀਓ ਚੱਲਦੀ ਦੇਖ ਰਹੇ ਹੋ, ਜਿੱਥੇ ਮੈਂ ਬੋਲਦਾ 3000 ਰੁਪਈਆ।
ਤੇ ਤੁਹਾਡੀ ਗੱਲ ਵਿਚਾਲੇ ਕੱਟਦਾ ਜੀ, ਜੇ ਮੰਨ ਲਓ ਕਿ ਬਾਹਰ ਕਿੰਨਾ ਪ੍ਰਾਈਸ ਹੋਈ, ਇੱਕ ਵਾਰੀ ਮੈਂਸ਼ਨ ਕਰ ਦਿਓ ਜੀ।
ਬਾਹਰ ਚੰਗੇ ਤਰੀਕੇ ਨਾਲ ਜੇ ਗੱਲ ਕਰੀਏ, ਅੱਛਾ ਵਪਾਰ ਜਿਹੜਾ ਕਰਦੇ ਨੇ, 5500, 5000 ਲੋਕੀ ਹੱਸ ਕੇ ਵੇਚਦੇ ਨੇ, ਬਹੁਤ ਖਾਸ ਬੰਦਾ ਆਂਦਾ 4000 ਦਾ ਵੇਚਦੇ ਆ। ਮੇਰੇ ਜਿੰਨੇ ਆਨਰੇਬਲ ਮੇਰੇ ਮੈਂਬਰ ਜਿਹੜੇ ਦੇਖਦੇ ਨੇ, ਕੋਈ ਘੱਟ ਨਹੀਂ, ਕੋਈ ਵੱਧ ਨਹੀਂ, ਸਭ ਲਈ ਇੱਕ ਰੇਟ ਹੈ, ਕਿਉਂਕਿ ਸਾਡਾ ਸਿਸਟਮ ਇੱਕ ਸੈਟਅਪ ਹੋ ਚੁੱਕਾ ਹੈ। ਜਿਵੇਂ ਵੱਡੇ ਬ੍ਰਾਂਡ ਨੂੰ ਆਪਾਂ ਜੇ ਜੁੜਨਾ ਚਾਹੁੰਦੇ ਹੋ, ਤਾਂ ਲੱਗਦਾ ਅਗਰ ਗੁਰੂ ਟੋਏ ਨਾਲ ਜੁੜਨਾ ਚਾਹੁੰਦੇ ਹੋ, ਸਾਡੇ ਕੋਲ ਕੁਆਂਟੀਟੀ ਵੀ ਬਹੁਤ ਪਈ ਹੈ, ਵੈਰਾਈਟੀ ਵੀ ਬਹੁਤ ਪਈ ਹੈ, ਰੇਟ ਤੁਹਾਡੇ ਮਤਲਬ ਦਵਾਂਗੇ। ਹਰੇਕ ਚੀਜ਼ ਦੇ ਨਾਲ ਅਸੀਂ ਨਾ ਬਾਰਕੋਡ ਲਗਾਏ ਵੀ ਸੌਦਾ ਲਓਗੇ ਤੁਸੀਂ, ਤੁਹਾਡਾ ਫਰੈਸ਼ ਆਰਟੀਕਲ ਤੁਹਾਡੇ ਘਰੇ ਪਹੁੰਚਾਉਣ ਦੀ ਵੀ ਜ਼ਿੰਮੇਵਾਰੀ ਚੱਕਦੇ। ਪੈਨ ਇੰਡੀਆ ਡਿਲੀਵਰੀ ਅਵੇਲੇਬਲ ਹੈ। ਜੇ ਤੁਸੀਂ ਸ਼ਾਪਿੰਗ ਕਰਨਾ ਚਾਹੁੰਦੇ ਹੋ, theguruttoy.in ਜਾ ਕੇ ਸ਼ਾਪਿੰਗ ਕਰ ਸਕਦੇ ਹੋ। ਹੁਣ ਅਗਲਾ ਜਿਹੜਾ ਮੈਂ ਦੱਸਤਾ ਪ੍ਰਾਈਸ 3000 ਰੁਪਿਆ, ਇੱਕ ਬੰਦੇ ਨੂੰ ਮੈਂ ਗਿਫਟ ਦਊਂਗਾ। ਮਈ ਦਾ ਮਹੀਨਾ ਚੱਲ ਰਿਹਾ, ਰਹਿ ਗਏ 10-12 ਦਿਨ ਹੋਰ।
ਹਾਂਜੀ।
ਬੇਨਤੀ ਹੈਗੀ ਹੈ, ਚਾਹੇ ਤੁਹਾਡਾ ਰਿਸ਼ਤੇਦਾਰ ਬੈਠਾ ਕੈਨੇਡਾ, ਚਾਹੇ ਬੈਠਾ ਅਮਰੀਕਾ, ਚਾਹੇ ਬੈਠਾ ਕਿਸੇ ਕੰਟਰੀ ਬੈਠਾ ਹੈ, ਪੰਜ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਨੀ ਹੈ ਤੇ ਮੈਂ ਤੁਹਾਨੂੰ ਆਪਣਾ ਨੰਬਰ ਦੇਣ ਲੱਗਾ, 8300000086 ਨੰਬਰ, ਤੇ ਪੰਜ ਆਪਣੇ ਪਰਿਵਾਰ ਦੇ ਨੰਬਰ ਜਿਹੜੇ ਫੋਰਨ ਕੰਟਰੀ ਬੈਠੇ ਨੇ, ਉਹ ਨੰਬਰ ਸਾਡੇ WhatsApp ਤੇ ਭੇਜ ਦੇਣੇ ਨੇ। ਜੇ ਉਹਨਾਂ ਚੋਂ ਪੰਜਾਂ ਨੂੰ ਅਸੀਂ ਫੋਨ ਮਿਲਾਤਾ ਪਹਿਲੇ ਰੇਟ, ਉਹ ਪੰਜਾਂ ਨੇ ਅਗਰ ਫੋਨ ਚੱਕ ਲਿਆ, ਤੇ ਉਹਨਾਂ ਨੂੰ ਇੱਕ ਬੰਦੇ ਨੂੰ ਅਸੀਂ ਗਿਫਟ ਤੁਹਾਡੇ ਪੰਜਾਬ 'ਚ ਤੇ ਘਰੇ ਪਹੁੰਚਾ ਦਾਂਗੇ।
ਲਓ ਵੀ, ਮੇਰੇ ਨਾਲ ਕੋਈ ਪਹਿਲਾਂ ਵਾਅਦਾ ਨਹੀਂ ਕੀਤਾ ਵੀ ਇਹ ਗਿਫਟ ਦੇਣੇ ਨੇ, ਇਹ ਚੱਲਦੀ ਵੀਡੀਓ 'ਚ ਹੀ ਵਾਅਦਾ ਹੋ ਰਿਹਾ ਇਹਨਾਂ ਦਾ ਜੀ।
ਤੇ ਬੈਨੀਫਿਟ ਤੁਹਾਡਾ ਕਰਾਉਣਾ ਬਹੁਤ ਜ਼ਿਆਦਾ। ਹੁਣ ਗੱਲ ਕਰੀਏ, ਇਹ ਤਾਂ ਫਿਰ 3000 ਦਾ ਕਹਿਤਾ।
ਜੀ
ਗਾਹਕ ਕਹਿੰਦਾ ਯਾਰ ਨਹੀਂ ਯਾਰ, ਸਾਨੂੰ ਸਾਡੇ ਤਾਂ ਮੋਸਟਲੀ ਕਸਟਮਰ ਕਹਿੰਦਾ ਨਾ ਚੀਜ਼ ਹੱਥ ਨਹੀਂ ਲਾਈ, ਦੇਖੀ ਨਹੀਂ, ਮੈਂ ਕਹਿੰਦਾ ਸਾਨੂੰ ਸਸਤੀ ਇੱਥੇ ਹੀ ਮਿਲ ਜਾਂਦੀ ਬਾਈ, ਤੂੰ ਉਹਨਾਂ ਦੀ ਦੁਕਾਨ ਤੇ ਨਾ ਜਾਈਂ। ਤੇ ਮੈਂ ਤੁਹਾਨੂੰ ਗਾਰੰਟੀ ਕਰਨਾ, ਕਿਸੇ ਨੇ ਸਗਨ ਮੰਨਿਆ ਦੇਖਿਆ ਭਾਜੀ 1100 2100 ਰੁਪਏ ਦਾ ਮੋਸਟਲੀ ਸੁਣਦੇ ਆ ਨਾ, ਤੇ ਤੁਹਾਨੂੰ 2100 ਦੇ ਬਦਲੇ ਜੇ ਗੱਲ ਕਰੀਏ ਤਿੰਨ ਰੰਗ ਸਾਡੇ ਕੋਲ ਬਾਈਕ ਦੇ ਆ ਚੁੱਕੇ ਨੇ।
ਜੀ, ਹਾਂਜੀ, ਜੀ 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 ਜੀ, ਸੁਣਦੇ ਇਹ ਬਾਈਕ ਦੇ
ਫਰੂਟੀ ਇਹਨੂੰ ਕਹਿੰਦੇ ਆ ਬਾਈਕ ਨੂੰ, ਫਰੂਟੀ ਇਹਨੂੰ ਕਹਿੰਦੇ ਆ।
ਦੇਖ ਸਕਦੇ ਹੋ ਜੀ।
2200 ਰੁਪਏ ਦਾ ਤੁਹਾਡੇ ਲਈ ਬਾਈਕ ਲੈ ਕੇ ਆਏ ਆ, ਜਿਹੜਾ ਪ੍ਰੋਪਰ ਆ ਦੇਖੋ ਬਟਨ ਦਬਾ ਰਿਹਾ ਫਰੰਟ ਤੇ ਚੱਲੂਗਾ। ਇਹ ਕੋਈ ਸਾਈਕਲ ਨਹੀਂ ਹੈ, ਇਹ ਬੱਚਾ ਦਾ ਬੈਟਰੀ ਵਾਲਾ ਬਾਈਕ ਹੈ। ਬੱਚਾ ਅਗਰ ਤੁਹਾਡਾ ਜਿਵੇਂ ਸਾਲ, 1.5 ਸਾਲ, 2 ਸਾਲ ਦਾ ਬੱਚਾ ਹੈਗਾ ਤੇ 2200 ਰੁਪਏ ਦੇ ਬੱਚੇ ਨੂੰ ਤੁਸੀਂ ਖੁਸ਼ ਕਰ ਸਕਦੇ ਹੋ।
ਜੀ।
ਹੁਣ ਦੱਸੋ, ਇਸ ਤੋਂ ਉੱਤੇ ਨਹੀਂ ਕੁਛ ਹੈਗਾ।
ਵੀਡੀਓ 'ਚ ਨਹੀਂ ਪਤਾ ਲੱਗ ਰਿਹਾ, ਇਹਦੀ ਕੁਆਲਿਟੀ ਮੈਨੂੰ ਫੜ ਕੇ ਪਤਾ ਲੱਗ ਰਹੀ ਹੈ। ਜੇ ਹੁਣ ਤੁਸੀਂ ਵੀਡੀਓ 'ਚ ਕਹੋਗੇ ਵੀ ਨਾ ਟੁੱਟਣ ਵਾਲੀ ਚੀਜ਼ ਹੈ ਜੀ, ਕੀ ਕਹਿ ਸਕਦੇ ਆਪਾਂ ਇਹਨੂੰ
ਭਾਜੀ ਤਿੰਨ ਤੁਹਾਨੂੰ ਦੱਸਤਾ ਕੁਐਸਚਨ ਨਾਲ ਪ੍ਰਾਈਸ ਦੱਸਤਾ। ਜਿਹੜਾ ਕੋਈ ਵੀਡੀਓ ਪ੍ਰੋਪਰ ਦੇਖ ਰਿਹਾ, ਜਿਹਦੇ ਸਭ ਤੋਂ ਵੱਧ ਕਮੈਂਟ ਹੋਣਗੇ, ਅਸੀਂ ਤਾਂ ਦੇਖੋ ਲੱਭ ਲੈਣਾ ਤੁਹਾਨੂੰ।
ਜੀ। ਜੀ
ਤੁਸੀਂ ਸਾਨੂੰ ਲੱਭਣਾ ਚਾਹੁੰਦੇ ਹੋ, ਸਾਡੇ ਨੰਬਰ ਤੇ ਮੈਸੇਜ ਭੇਜ ਦੇਣੀ ਹੈ, ਕਾਲ ਕਰ ਦੇਣੀ ਹੈ। ਨੰਬਰ ਅਗਲਾ ਕਹਿੰਦੇ ਬਾਈਕਾਂ ਕਾਰਾਂ ਦਾ ਮੈਂ ਤੁਹਾਨੂੰ ਸਾਰਾ ਸਟੋਰ ਦਿਖਾਊਂਗਾ। ਨੰਬਰ 4 ਤੇ ਨਾ ਤੁਹਾਡੇ ਮਤਲਬ ਦਾ ਕੁਐਸਚਨ ਪੁੱਛਣ ਲੱਗਾ, ਸੌਖਾ ਹੈਗਾ ਜੇ ਪਰ ਔਖਾ ਬਹੁਤ ਲੱਗੂਗਾ।
ਜੀ।
ਮੇਰੇ ਅੱਗੇ ਨਾ ਬੱਚੇ ਦੇ ਸਟੱਡੀ ਟੇਬਲ ਪਏ ਨੇ, ਇਹਨਾਂ ਦੇ ਨਾਮ ਕੀ ਨੇ?
ਆਹ ਸਟੱਡੀ ਟੇਬਲ
1 2 3 4 5।
ਜੀ।
ਜਿਹਨੇ ਪ੍ਰੋਪਰ ਸਹੀ ਆਨਸਰ ਦੇ ਦਿੱਤਾ ਉਹਨੂੰ ਗਿਫਟ ਦਿੱਤਾ ਜਾਏਗਾ ਪੱਕਾ। ਪਲੱਸ ਹੁਣ ਇੱਕ ਡੈਸਕ ਤੇ ਨਾ ਖੜੇ ਹੋ ਬਾਈ, ਇਹ ਸਾਰੇ ਡੈਸਕ ਦਿਖਾ ਦਿਓ। ਹੁਣ ਕਮੈਂਟ ਬਾਕਸ ਨੇ ਕਮੈਂਟ ਮਾਰਨੇ ਨੇ ਵੀ ਇਹ ਕਰੈਕਟਰ ਦਾ ਨਾਮ ਕੀ ਹੈ, ਇਹ ਕਰੈਕਟਰ ਦਾ ਨਾਮ ਕੀ ਹੈ, ਇਹ ਕਰੈਕਟਰ।
ਦੇਖ ਸਕਦੇ ਹੋ ਸੀਰੀਅਲ ਚ ਆਉਂਦੇ ਆ।
ਇਹ ਤਾਂ ਦੇਖੋ ਬੱਚਿਆਂ ਦਾ ਫੇਵਰਟ ਨੇ, ਅਵੇਂਜਰ ਦਾ ਆਈਡੀਆ ਅਵੇਂਜਰਸ ਹੈਗਾ।
ਆ ਭੀਮ ਆ ਗਿਆ ਜੀ, ਛੋਟਾ ਭੀਮ ਜੀ।
ਅੱਛਾ ਭੀਮ, ਛੋਟਾ ਭੀਮ ਆ ਗਿਆ। ਅੱਛਾ ਭੀਮ ਖਾਂਦਾ ਕੀ ਹੈ ਉਹ ਦੱਸੋ ਪਹਿਲੇ,
ਜੀ ਜੀ ਜੀ, ਫਿਰ ਉਹ ਤਾਂ ਔਖਾ ਕੁਐਸਚਨ ਹੋ ਗਿਆ ਇੱਕ।
ਔਖਾ ਹੋ ਗਿਆ।
ਜੀ ਜੀ
ਤੇ 15 ਡੈਸਕ ਪਏ ਨੇ। ਅਗਰ ਪ੍ਰੋਪਰ ਤੁਹਾਨੂੰ ਜਾਣਕਾਰੀ ਦੀ ਲੈਣਾ ਚਾਹੁੰਦੇ ਹੋ ਤੇ ਆਨਰੇਬਲ ਜਿੰਨੇ ਸਾਡੇ ਪਰਿਵਾਰ ਦੇਖ ਰਹੇ ਨੇ, ਮੈਂ ਦੱਸਣਾ ਚਾਹੂੰਗਾ ਸਾਡਾ ਮੋਟਿਵ ਹੈਗਾ ਬੱਚਿਆਂ ਨੂੰ ਵੀਡੀਓ ਦਿਖਾਈਓ ਤਾਂ ਕਿ ਬੱਚੇ ਜਦੋਂ ਖੁਸ਼ ਹੁੰਦੇ ਨਾ, ਪਿਆਰ ਨਾਲ ਦੇਖਦੇ ਨੇ, ਉਹਨਾਂ ਨੂੰ ਲੱਗਦਾ ਹੈ ਵੀ ਸਾਡੇ ਲਈ ਕੋਈ ਚੀਜ਼ ਬਣੀ ਹੈ।
ਜੀ
ਤੇ ਮੈਂ ਪੇਰੈਂਟਸ ਨੂੰ ਪੰਜਾਬ 'ਚ ਕਿਤੇ ਵੀ ਦੇਖਦੇ ਹੋ ਵੀਡੀਓ, ਇੱਕ ਵੀਡੀਓ ਸ਼ੇਅਰ ਕਰਨੀ ਹੈ ਔਰ ਨੀਚੇ ਚੰਗੇ ਕਮੈਂਟ ਕਰਨੇ ਨੇ ਤਾਂ ਕਿ ਤੁਹਾਨੂੰ ਬੱਚਿਆਂ ਨੂੰ ਵੀਡੀਓ ਦਿਖਾਉਣ ਤੋਂ ਬਾਅਦ ਪਤਾ ਲੱਗੂਗਾ ਵੀ ਬੱਚੇ ਦੀ ਮੈਮਰੀ ਸ਼ਾਰਪ ਹੈਗੀ ਕਿ ਨਹੀਂ ਹੈਗੀ।
ਜੀ
ਕਿਉਂਕਿ ਹਰੇਕ ਬੰਦਾ ਨਾ ਟੀਵੀਆਂ ਚੁੱਲਦਿਆ ਫਿਰਦਾ, ਮੋਬਾਈਲਾਂ ਚੁੱਲਦਿਆ ਫਿਰਦਾ, ਤੇ ਚਾਹੇ ਮੈਂ ਮੋਬਾਈਲ ਦੀ ਗੱਲ ਕਰ ਰਿਹਾ, ਅਸੀਂ ਤੁਹਾਨੂੰ ਇਨਫੋਰਮੇਸ਼ਨ ਉਹ ਦੇ ਰਹੇ ਹਾਂ ਬੱਚੇ ਜਿਹੜੇ ਇਸ ਨੂੰ ਦੇਖ ਕੇ ਆਨਸਰ ਦੇ ਸਕਦੇ। ਸਭ ਤੋਂ ਵੱਡੀ ਗੱਲ, ਤੁਸੀਂ 90% ਤੁਸੀਂ ਦੇਖਿਆ ਬੱਚਿਆਂ ਦੀ ਅੱਖਾਂ ਖਰਾਬ ਹੁੰਦੀਆਂ ਨੇ, ਬੱਚਾ ਲੇਟ ਕੇ ਪੜ੍ਹਦਾ, ਐਨਕਾਂ ਲੱਗੀਆਂ ਹੁੰਦੀਆਂ ਨੇ। ਤੇ ਮੈਂ ਰეკਮੈਂਡ ਕਰਨਾ ਚਾਹੂੰਗਾ ਬ੍ਰਾਂਡ ਗੁਰੂ ਭਾਈ ਦੇ ਬਹਿ ਕੇ ਦਿਖਾਓ ਪਹਿਲੇ ਤਾਂ।
ਜੀ।
ਬ੍ਰਾਂਡ ਗੁਰੂ ਟੋਏ ਦਾ ਸਟੱਡੀ ਟੇਬਲ ਸਾਡੇ ਕੋਲ ਆ ਚੁੱਕਾ ਹੈ ਵੀ ਹਾਈ ਕੁਆਲਿਟੀ ਚੇਅਰ ਆ ਚੁੱਕੀ ਹੈ, ਨਾਲ ਹੈਵੀ ਕੁਆਲਿਟੀ ਦਾ ਟੇਬਲ ਆ ਚੁੱਕਾ ਹੈ।
ਲੈ ਵੀ ਸੱਜਣੋ
ਵੀ ਇਸ ਤੋਂ ਵਧੀਆ ਮਜ਼ਬੂਤ ਤੁਹਾਨੂੰ ਡੈਸਕ ਨਹੀਂ ਮਿਲੇਗਾ। ਤੁਸੀਂ ਗੂਗਲ ਤੇ ਜਾ ਕੇ ਸਰਚ ਕਰੋ ਗੁਰੂ ਟੋਏ, ਪ੍ਰਾਈਸ ਇਸ ਦਾ ਜਿਹੜਾ ਹੈਗਾ 2200 ਇਸ ਦੀ ਕੀਮਤ ਹੈ, ਪਲੱਸ ਨਾਲ ਨਾਲ ਗਿਫਟ ਦਿੱਤਾ ਜਾਏਗਾ। ਅਗਰ ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਕੁਛ ਨਾ ਕੁਛ ਰਾਜ ਜ਼ਰੂਰ ਹੈਗਾ। ਜਦੋਂ ਤੁਸੀਂ ਪਿਆਰ ਦਿੰਦੇ ਹੋ, ਬਲੇਸਿੰਗ ਦਿੰਦੇ ਹੋ, ਬਾਈ ਦਾ ਨਾਮ ਮੈਂ ਸੁਣਿਆ, ਮੈਂ ਕਿ ਬਾਈ ਪਹਿਲੇ ਵਾਰੀ ਆਇਆ ਹੈ ਤੇ ਕੁਛ ਨਾ ਕੁਛ ਤੁਹਾਡੇ ਲਈ ਸਪੈਸ਼ਲ ਲੈ ਕੇ ਆਵਾਂਗੇ।
ਜੀ।
ਵੀ ਇਹਨੂੰ ਏਦਾਂ ਨਹੀਂ ਦੇਖਣਾ, ਤੇ ਇੱਥੇ ਚੜ੍ਹ ਕੇ ਦੇਖੋ,
ਲੈ ਵੀ ਸੱਜਣੋ, ਪਹਿਲੀ ਗੱਲ ਮੈਂ ਕੁਆਲਿਟੀ ਤੋਂ ਬਹੁਤ ਡਰਦਾ ਹੁੰਨਾ, ਰੇਟ ਘੱਟ ਤਾਂ ਕਹਿ ਰਹੇ ਨੇ ਸਰਦਾਰ ਜੀ ਤੇ।
ਨੰਬਰ ਸੱਤਵਾਂ ਕੁਐਸਚਨ ਹੈਗਾ ਜੇ ਮੇਰਾ ਤਾਂ ਜਦੋਂ ਸੁੱਖ ਨਾਲ ਭਾਰ ਹੈਗਾ ਜੇ, ਬਾਈ ਜਿਹੜਾ ਚੜਿਆ, ਬਾਈ ਦਾ weight ਕਿੰਨਾ ਦੱਸ ਦਿਓ। ਜਿਹੜਾ ਕਮੈਂਟ ਬਾਕਸ ਆਨਸਰ ਸਹੀ ਦੇਗਾ, ਬਾਈ ਨੇ ਰਿਪਲਾਈ ਕਰ ਦੇਣਾ।
ਜੀ ਜੀ, ਬਿਲਕੁਲ ਬਿਲਕੁਲ।
ਹੁਣ ਸਾਡਾ ਨਾ ਇੱਕ ਸੱਤਵਾਂ ਕੁਐਸਚਨ ਹੈਗਾ, ਬੱਚਾ ਜਿਵੇਂ ਨਿਊਬੋਰਨ ਹੁੰਦਾ ਹੈ, ਕੋਈ ਮਾਸੀ, ਮਾਮੀ, ਭੂਆ, ਚਾਚੀ ਨੇ ਗਿਫਟ ਦੇਣਾ ਹੁੰਦਾ ਹੈ, ਰੁਪਈਏ 11 ਸਾਲ ਕੋਈ ਸਗਨ ਨਹੀਂ ਪੈਂਦਾ।
ਜੀ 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 ਜੀ
ਮੈਂ ਤੁਹਾਨੂੰ ਇੱਕ ਬ੍ਰਾਂਡ ਦਾ ਪ੍ਰੋਡਕਟ ਦਊਂਗਾ 680 ਰੁਪਏ ਦੇ ਵਿੱਚ। ਇਹ ਤੁਸੀਂ ਫੋਟੋ ਖਿੱਚ ਲਓ। ਮੇਰੇ ਕੋਲ ਨਹੀਂ ਆ ਹੁੰਦਾ, ਸਸਤੀ ਆਈਟਮ ਹੈਗੀ 500-700 ਰੁਪਏ ਜਿਵੇਂ ਆਪਾਂ ਕਹਿ ਦਿੰਦੇ ਆ।
ਜੀ
ਤੁਹਾਨੂੰ ਜਿਹੜੇ ਸ਼ਹਿਰ ਜਿੱਥੋਂ ਮਿਲਦਾ ਉੱਥੇ ਲੈ ਲਿਓ, ਬਟ ਮੇਰਾ ਦਾਅਵਾ ਹੈਗਾ ਤੁਹਾਨੂੰ ਜੇ ਜਾਓਗੇ ਨਾ ਤਾਂ ਕਹੋਗੇ ਬ੍ਰਾਂਡ ਗੁਰੂ ਟੋਏ ਦੀ ਅਸੀਂ ਵੀਡੀਓ ਦੇਖ ਕੇ ਆਏ ਆ। ਕੋਸ਼ਿਸ਼ ਕਰਨਾ ਉਹ ਬੰਦਾ ਤੁਹਾਨੂੰ ਗਾਰੰਟੀ ਨਾਲ ਥੋੜਾ ਕੁਛ ਨਾ ਕੁਛ ਮਾਨ ਤੁਹਾਡਾ ਹੋਰ ਕਰ ਦਊਗਾ। ਤੇ ਸਾਡਾ ਵੀ ਪਰਿਵਾਰ ਨਾਲ ਚੱਲਦਾ ਸਾਰਾ ਦਾ ਵੀ ਘੱਟ ਰੇਟਾਂ ਦੀ ਤਾਂ ਗਾਰੰਟੀ ਹੈ, ਚੀਜ਼ ਚੰਗੀ ਦੇਣ ਦਾ ਤੁਹਾਡੇ ਘਰੇ ਮੈਂ ਦਾਅਵਾ ਪਹੁੰਚਾਉਣਾ ਚਾਹੁੰਦਾ ਹੈਗਾ ਵੀ ਅਗਰ ਤੁਸੀਂ ਇਹ ਚੀਜ਼ ਗੂਗਲ ਤੇ ਸਰਚ ਕਰਦੇ ਹੋ, Amazon ਦੇ ਵਿੱਚ, Flipkart ਦੇ ਵਿੱਚ, ਥੋੜਾ ਪਰਹੇਜ਼ ਕਰਕੇ ਸਾਨੂੰ ਵੀ ਪਿਆਰ ਦਿਓ, ਕਿਉਂਕਿ ਉਹਦਾ ਕਹਿੰਦੇ ਨਾ ਬਹੁਤ ਵਧੀਆ ਬੰਦੇ ਨੇ, ਕੰਮ ਕਰਦੇ ਸੰਭਾਲਦੇ ਨੇ।
ਜੀ
ਤੇ ਸਾਡਾ ਬ੍ਰਾਂਡ ਪੇਜ ਬਣ ਚੁੱਕਾ thegurutoy.in, ਉੱਥੇ ਵੈਬਸਾਈਟ ਜਾ ਕੇ ਤੁਸੀਂ ਸ਼ਾਪਿੰਗ ਕਰ ਸਕਦੇ।
ਜੀ।
ਇਹ ਇੰਡੀਆ ਦਾ ਸਭ ਤੋਂ ਪਹਿਲਾ ਪ੍ਰੋਡਕਟ ਆ ਚੁੱਕਾ ਜਿਹੜਾ ਬਾਜ਼ਾਰ ਤੁਹਾਨੂੰ ਡਾਲਰਾਂ ਦੇ ਵਿੱਚ ਮਿਲਦਾ ਹੈ।
ਇਹਦੀ ਕੀਮਤ
ਡਾਲਰਾਂ ਦੇ ਵਿੱਚ ਲੋਕੀ ਪੈਸੇ ਖਰਚਦੇ ਨੇ, ਆਨਲਾਈਨ ਸਰਚ ਕਰਦੇ ਨੇ ਮਸਟੇਲਾ ਨੂੰ, ਉੱਥੇ ਇੰਨੇ ਡਾਲਰ ਪਾ ਦਿਓ ਜੀ, ਇੰਨੇ ਡਾਲਰ ਪਾ ਦਿਓ, ਪੂਰੇ ਤੁਹਾਨੂੰ ਘਰੇ ਆ ਜਾਏਗਾ।
ਜੀ
ਤੇ ਅਸੀਂ ਤੁਹਾਨੂੰ ਨਾ 12,000, ਨਾ 15,000, ਨਾ 25,000, ਸਿਰਫ 8,400 ਦੇ ਵਿੱਚ ਮਸਟੇਲਾ ਕੰਪਨੀ ਦਾ 3 in 1 bouncer ਦੇ ਦਾਂਗੇ ਜੀ।
ਜੀ ਸੇਮ।
ਭਾਜੀ ਡੱਬਾ ਤੁਹਾਡੇ ਅੱਗੇ ਪਿਆ, ਤੁਸੀਂ ਚੱਕੋ ਤੇ ਘਰ ਲੈ ਜਾਓ, ਪੱਕਾ ਬਿੱਲ ਨਾਲ ਲਵਾਂਗੇ। ਕੰਪਨੀ ਨਾਲ ਤੁਹਾਨੂੰ 6 ਮਹੀਨੇ ਦੀ ਗਾਰੰਟੀ ਦਿੰਦੀ, ਕੋਈ ਖਰਾਬ ਹੁੰਦੀ ਇਲੈਕਟ੍ਰੋਨਿਕ ਮਸ਼ੀਨ ਜਾਂ ਕੁਝ ਖਰਾਬ ਹੁੰਦੀ, ਫੁੱਲ ਰਿਪਲੇਸਮੈਂਟ ਕੰਪਨੀ ਕਰਕੇ ਦਿੰਦੀ ਹੈ। ਚਾਹੇ ਤੁਸੀਂ ਕਿਸੇ ਕੋਨੇ ਬੈਠੇ ਹੋ, ਬੱਚਾ ਤੁਹਾਡਾ ਛੋਟਾ ਨਿਊ ਬੋਰਨ ਦਾ 3 ਮਹੀਨੇ ਦਾ ਹੋ ਚੁੱਕਾ ਹੈ ਤੇ ਸਾਡੇ ਕੋਲ ਸਾਰੀ ਰੇਂਜ ਤੁਸੀਂ ਦੇਖ ਸਕਦੇ ਹੋ, booster chair, teddy chair, rocker, slide, ਸਾਰੀ ਚੀਜ਼ਾਂ ਕੋਲ ਅਵੇਲੇਬਲ ਹੈ।
ਜੀ
ਇੱਕ ਛੱਤ ਥੱਲੇ ਤੁਹਾਨੂੰ ਚੰਗੀਆਂ ਚੰਗੀਆਂ ਚੀਜ਼ਾਂ ਦੇਣ ਦਾ ਦਾਅਵਾ ਮੇਰਾ ਹੈਗਾ। ਜਿਹੜਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਦਾ, ਕਮੈਂਟ ਕਰਦਾ, ਚਾਹੇ ਤੁਸੀਂ ਸ਼ਾਪਿੰਗ ਕਰੋ ਚਾਹੇ ਨਾ ਕਰੋ, ਕੁਛ ਨਾ ਕੁਛ ਅਸੀਂ ਕੰਪਲੀਮੈਂਟਰੀ 150 200 ਦਾ ਗਿਫਟ ਰੱਖਿਆ ਹੈ।
ਜੀ ਜੀ
ਸਾਨੂੰ ਵੀ ਇਹਦਾ ਕਸਟਮਰ 5 ਪੌੜੀਆਂ ਚੜ੍ਹ ਕੇ ਉੱਪਰ ਅਗਰ ਆ ਰਿਹਾ ਹੈ ਤੇ ਕੋਈ ਨਾ ਕੋਈ ਗਿਫਟ ਵੀ ਲੈ ਕੇ ਜਾਵੇ।
ਜੀ। ਮੈਨੂੰ ਇਹ ਲੱਗ ਰਿਹਾ ਵੀ ਤੁਸੀਂ ਕਮਾਈ ਤੇ ਸੇਲ ਕਰਨ ਖਾਤਰ ਨਹੀਂ, ਤੁਸੀਂ ਜਾਗਰੂਕ ਕਰਨ ਖਾਤਰ ਬੈਠੇ ਹੋ ਜੀ।
ਸਰ ਮੇਰਾ ਟਾਰਗੇਟ ਹੈਗਾ ਇੱਕ ਅਚੀਵਮੈਂਟ ਕਰਨੀ ਹੈ ਵੀ ਸ਼ੁਕਰ ਹੈਗਾ ਉਮਰ ਬਹੁਤ ਛੋਟੀ ਹੈਗੀ ਹੈ, ਪੰਜਾਬ ਦੇ ਹੁੰਮ ਆਉਂਦੇ ਜਿੰਨੇ ਵੀ ਮੈਨੂੰ ਪਿਆਰ ਮਿੱਤਰ ਕਰਦੇ ਨੇ ਤੇ ਕਸਟਮਰ ਵੀ ਸਾਡਾ ਬਹੁਤ ਆ ਕੇ ਵਧੀਆ ਡੀਲ ਕਰਦਾ ਹੈ।
ਜੀ
ਅਸੀਂ ਜ਼ਰੂਰ ਸਮਝਦੇ ਹਾਂ ਅਸੀਂ ਸ਼ਹਿਰੀ ਹੈਗੇ ਆ, ਕੋਈ ਪਿੰਡ ਹੋ ਗਿਆ, ਪਰ ਸਭ ਤੋਂ ਵੱਧ ਪਿਆਰ ਪਿੰਡਾਂ ਵਾਲੇ ਬਹੁਤ ਦਿੰਦੇ ਆ ਕੇ, ਕਹਿੰਦੇ ਬਾਈ ਤੈਨੂੰ ਮਿਲਣ ਆਏ ਆ, ਕੁਛ ਨਾ ਕੁਛ ਕਹਿੰਦੇ ਲੈ ਕੇ ਜਾਵਾਂਗੇ।
ਜੀ
ਮੈਨੂੰ ਨਾ ਅੰਦਰੋਂ ਉਂਗਲਾਂ ਨਾ ਵਾਲ ਵੂਲ ਖੜੇ ਹੋ ਜਾਂਦੇ ਨੇ, ਮੈਂ ਕਹਿੰਦਾ ਇਹ ਬੰਦਾ ਇੰਨਾ ਕਿੰਨਾ ਖੁਸ਼ ਹੋਏਗਾ, ਵਧੀਆ ਹੋਏਗਾ।
ਜੀ, ਖੁਸ਼ ਨਸੀਬ ਹੋ
ਉਹ ਗੱਡੀ ਦੇ ਵਿੱਚ 4-4 6-6 ਜਣੇ ਆਉਂਦੇ ਨੇ ਤੇ ਸ਼ੁਕਰ ਹੈਗਾ ਸਾਡੇ ਕੋਲ ਜਗ੍ਹਾ ਵੀ ਬਾਬਾ ਜੀ ਨਾਲ ਬਹੁਤ ਖੁੱਲੀ ਗਈ ਹੈ, ਚਾਹੇ 4 ਬੰਦੇ ਆਉਂਦੇ ਚਾਹੇ 10 ਬੰਦੇ ਆਉਂਦੇ, ਖੜਨ ਦੀ ਵੀ ਜਗ੍ਹਾ ਹੈਗੀ ਹੈ, ਵੈਰਾਈਟੀ ਵੀ ਚੰਗੀ ਰੱਖੀ ਹੋਈ ਹੈ। ਔਰ ਗੱਲ ਕਰੀਏ ਹੀਰੋ, ਐਟਲਸ, ਨੀਲਮ ਵਰਗੇ ਬ੍ਰਾਂਡਾਂ ਦੀ ਸਾਈਕਲਾਂ ਦੀ, ਤੇ ਸਾਡੇ ਕੋਲ ਸਾਰੇ 2000, 4000, 5000 ਤੱਕ ਸਾਡੇ ਕੋਲ ਰੇਂਜ ਸਾਈਕਲ ਦੀ ਸਾਰੀ ਅਵੇਲੇਬਲ ਹੈਗੀ ਹੈ।
ਇਹਨਾਂ ਦੀ।
ਤੁਸੀਂ ਕੋਈ ਮਾਡਲ ਸਰਚ ਮਾਰਦੇ ਹੋ, ਸਾਡੇ ਕੋਲ ਸਾਰੇ ਮਾਡਲ ਅਵੇਲੇਬਲ ਆ।
ਜੀ, ਸਾਰੇ
ਇੱਕ ਟ੍ਰੈਂਡਿੰਗ ਕੰਪਨੀ ਦਾ ਬਹੁਤ ਪਿਆਰਾ, ਤੁਹਾਨੂੰ ਮੈਂ ਦਿਖਾਣਾ ਚਾਹੁੰਦਾ, ਇੱਥੋਂ ਨਿਗਾਹ ਮਰਾਉਣਾ ਚਾਹੁੰਦਾ, ਫੋਲਡਿੰਗ ਸਾਈਕਲ ਆ ਚੁੱਕਾ ਹੈ। ਤੁਸੀਂ ਫੋਲਡ ਕਰਕੇ, ਜਿਵੇਂ ਆਪਾਂ ਕਹਿੰਦੇ ਨਾ ਬਾਹਰ ਲੈ ਕੇ ਜਾਣਾ, ਘੁੰਮਣਾ ਚਾਹੁੰਦੇ ਆ, ਵੀ ਅਸੀਂ ਕਹਿੰਦੇ ਚੱਲ ਆ ਗੇੜੀ ਮਾਰੀਏ, ਕਾਰ 'ਚ ਰੱਖ ਲਈਏ, ਵੀ ਸਾਨੂੰ ਸ਼ੌਂਕ ਬਹੁਤ ਹੈਗਾ ਵੀ ਸਾਈਕਲ ਲੈ ਕੇ ਜਾਣਾ ਹੈ, ਵੀ ਰੱਖਾਂਗੇ ਕਿੱਥੇ, ਤੁਸੀਂ ਗੱਡੀ ਨੂੰ ਚ ਸਾਈਕਲ ਫੋਲਡ ਕਰਕੇ ਰੱਖ ਸਕਦੇ ਹੋ।
ਜੀ। ਅੱਛਾ, ਇਹ ਇਕੱਠਾ ਹੋ ਜੂ ਸਾਈਕਲ।
ਸਰ, ਇਹ ਕੰਪਨੀ ਦੇਖੋ, ਤੁਹਾਨੂੰ ਲੋਕ ਲੱਗਾ ਹੋਇਆ ਹੈ ਵੀ ਸਾਈਕਲ ਏਦਾਂ ਦੇ ਕੇ ਨੇ ਜਿਹੜੇ ਕਸਟਮਰ ਕਹਿੰਦਾ ਸਾਨੂੰ ਸਾਈਕਲ ਚਾਹੀਦਾ ਹੈ।
ਇਹ ਤਾਂ ਮੈਂ ਪਹਿਲੀ ਵਾਰ ਦੇਖੀ ਜੀ। ਜੀ।
4700, ਨਾ 5000, ਨਾ 6000, ਨਾ 8000।
ਠੀਕ ਹੈ ਜੀ।
ਕੰਪਨੀ ਦਾ ਰੇਂਜਰ ਸਾਈਕਲ ਤਾਂ ਦੇ ਰਹੇ ਆ 4700 ਦੇ ਵਿੱਚ। ਤੇ ਸਭ ਤੋਂ ਵਧੀਆ ਚੀਜ਼ ਕੀ ਹੈਗੀ ਹੈ, ਕੰਪਨੀ ਦੀ ਚੀਜ਼ਾਂ ਓਰੀਜਨਲ ਹੈਗੀਆਂ ਨੇ। ਕੱਲ ਨੂੰ ਮਕੈਨੀਕਲ ਕੋਈ ਪ੍ਰੋਬਲਮ ਆਉਂਦੀ, ਤੁਸੀਂ ਆਪਣੇ ਸ਼ਹਿਰ ਦੇ ਵਿੱਚ ਵੀ ਠੀਕ ਕਰਾ ਸਕਦੇ ਹੋ। ਬਟ ਤੁਹਾਨੂੰ ਆਣਾ ਕਿੱਥੇ ਪਏਗਾ? ਬ੍ਰਾਂਡ ਗੁਰੂ ਟੋਏ ਦਿਲਾਂ ਦੀ ਧੜਕਣ ਬਣ ਕੇ ਦਿਖਾਏਗਾ ਤੁਹਾਡੀ। ਅਗਰ ਤੁਸੀਂ ਬੱਚੇ ਨੂੰ ਲੈ ਕੇ ਆ ਗਏ, ਤੁਸੀਂ ਘੰਟਾ ਦੁਕਾਨ ਚੋਂ ਬਾਹਰ ਨਹੀਂ ਜਾਓਗੇ ਭਾਜੀ।
ਕਿੰਨੀ ਕੀਮਤ ਹੈ ਜੀ ਇਹਦੀ?
ਇਹ ਸਰ 4700, ਗਾਰੰਟੀ ਚੈਲੰਜ ਹੈਗਾ ਭਾਜੀ।
ਲੈ ਵੀ 8000 ਰੁਪਏ ਦਾ ਸਾਈਕਲ, ਪਰ ਇੱਥੇ ਨਹੀਂ ਬਾਹਰੇ, ਇੱਥੋਂ ਸਿਰਫ 4700 ਦਾ ਜੀ।
ਹਾਂ, ਚੀਜ਼ਾਂ ਦੇਖੋ ਕਿੰਨੀਆਂ ਕਿੰਨੀਆਂ ਪਿਆਰੀਆਂ ਆ ਚੁੱਕੀਆਂ।
ਵਾਹ ਜੀ ਵਾਹ।
ਹੁਣ ਵਾਰੀ ਹੈ ਕੁਝ ਕੁਐਸਚਨ ਖੇਡਣ ਦੀ, ਤੁਹਾਡਾ ਮਸਤੀ ਕਰਨ ਦੀ।
ਜੀ, ਆ ਗਈ।
ਮੇਰੇ ਅੱਗੇ ਨਾ ਕੁਝ ਡਿਜ਼ਾਈਨ ਪਏ ਨੇ ਕਰੈਕਟਰ ਦੇ, ਇਹਨੂੰ ਪਿਆਰ ਨਾਲ ਅਸੀਂ ਭਾਲੂ ਕਹਿ ਲਈਏ, ਡੌਗੀ ਕਹਿ ਲਈਏ।
ਜੀ।
ਤੇ ਇੱਕ ਮੇਰੇ ਅੱਗੇ ਨਾ ਬਹੁਤ ਸੋਹਣਾ ਕਰੈਕਟਰ ਆਇਆ ਹੋਇਆ ਜੇ, ਪੰਜਾਬੀ ਦਾ ਇੱਕ ਮੂਵੀ ਦਾ ਨਾਮ ਹੈ ਹਾਥੀ ਮੇਰੇ ਸਾਥੀ, ਸਭ ਨੇ ਦੇਖੀ ਹੋਣੀ ਹੈ।
ਹਾਂਜੀ ਹਾਂਜੀ।
ਤੇ ਚਾਹੇ ਪੋਲੀਵੁੱਡ ਹੈ, ਚਾਹੇ ਬਾਲੀਵੁੱਡ ਹੈ, ਚਾਹੇ ਹਾਲੀਵੁੱਡ ਹੈ, ਮੈਨੂੰ ਘੱਟੋ ਘੱਟ 15 ਮੂਵੀਆਂ ਦੇ ਨਾਮ ਨੀਚੇ ਕਮੈਂਟ ਬਾਕਸ 'ਚ ਪਾ ਦਿਓ।
ਜੀ।
ਤੇ ਨੰਬਰ ਤੁਹਾਨੂੰ ਦੱਸਣ ਲੱਗਾ, 8300000086 ਨੰਬਰ ਤੇ ਮੈਨੂੰ ਨਾਮ ਲਿਖ ਕੇ, ਬਾਈ ਨੇ ਮੇਰੀ ਫੜੀ ਫੋਟੋ ਹੈ, ਫੋਟੋ ਖਿੱਚ ਕੇ ਨਾਲ ਭੇਜ ਦਿਓ।
ਅੱਛਾ
ਤੁਸੀਂ ਆਓ, ਸ਼ਰਤੀ ਤੁਹਾਨੂੰ ਕੋਈ ਨਾ ਕੋਈ ਗਿਫਟ ਵੀ ਮਿਲੇਗਾ। ਪਲੱਸ ਤੁਸੀਂ ਸ਼ਾਪਿੰਗ ਕਰੋ, ਢੇਰ ਸਾਰੀ ਕਰੋ। ਪਲੱਸ ਹਾਂ, ਮੈਂ ਫਿਰ ਰਿਪੀਟ ਕਰ ਦਿੰਦਾ, ਤੁਸੀਂ ਪੁੱਛ ਲਓ।
ਜੀ ਜੀ
ਮੈਂ ਤੇ ਮੈਨੂੰ ਇੱਕ ਬੰਦੇ ਨੇ ਬੜਾ ਵਧੀਆ ਦਿੱਤਾ, ਕਹਿੰਦਾ ਯਾਰ ਵੀਡੀਓ ਤਾਂ ਬਣਾਉਂਦੇ ਤੇਰੇ ਨਾਲ ਆ ਆਇਆ ਤਾਂ ਮੈਂ ਕਿਹਾ ਬੋਲ ਤੂੰ ਹੀ ਦਿੰਨਾ ਸਾਰਾ।
ਜੀ ਜੀ ਜੀ।
ਸਾਡਾ 6ਵਾਂ ਕੁਐਸਚਨ ਕੰਪਲੀਟ ਹੋ ਗਿਆ ਦੀ 15 ਮੂਵੀ ਦੇ ਨਾਮ ਦੱਸਣੇ ਆ। ਸਾਡਾ ਅਗਲਾ 7ਵਾਂ ਕੁਐਸਚਨ ਕੀ ਹੈ? ਹੁਣ ਕੁਐਸਚਨ ਥੋੜਾ ਜਿਹਾ ਔਖਾ ਹੈਗਾ ਜੇ।
ਜੀ ਜੀ
ਹੁਣ ਅੱਗੇ ਸਾਡੇ ਤਿੰਨ ਕਰੈਕਟਰ ਨੀਚੇ ਪਏ ਨੇ, ਤਿੰਨ ਕਰੈਕਟਰ ਉੱਪਰ ਪਏ ਨੇ। ਹੁਣ ਛੇਆਂ ਦਾ ਨਾਮ ਕੀ ਹੈ?
ਜੀ।
ਕਮੈਂਟ ਬਾਕਸ 'ਚ ਦੱਸ ਦਿਓ ਛੇਆਂ ਦਾ ਨਾਮ।
ਛੇਆਂ ਦਾ ਨਾਮ।
ਹੁਣ ਇਹ ਤਾਂ ਮੈਨੂੰ ABC ਤਾਂ ਪਤਾ ਹੈ, ਇਹ ਦੋ ਦਾ ਇਹਦਾ ਵੀ ਪਤਾ, ਇਹਦਾ ਨਹੀਂ ਮੈਨੂੰ ਪਤਾ ਲੱਗ ਰਿਹਾ ਕੀ ਨਾਮ ਹੈਗਾ। ਹੁਣ ਆਨਸਰ ਤੁਹਾਨੂੰ ਦੇਣਾ ਪਏਗਾ।
ਜੀ ਜੀ
ਹੁਣ ਮੇਰੀ ਬੇਨਤੀ ਸਾਰਿਆਂ ਨੂੰ ਹੈ, ਜਿਹੜਾ ਪ੍ਰੋਪਰ ਸਾਡੇ ਸਾਰੇ ਕੁਐਸਚਨਸ ਦੇ ਆਨਸਰ ਦੇ ਰਿਹਾ, ਕਮੈਂਟ ਦੇ ਰਿਹਾ, ਸਾਨੂੰ 8386 ਨੰਬਰ ਤੇ ਵੀ ਸਾਡੇ ਪਾ ਦਿਓ, ਚਾਹੇ ਗੱਲ ਕਰਦੇ ਕਰਦੇ ਵੀਡੀਓ ਦੇ ਕਮੈਂਟ 'ਚ ਪਾ ਦਿਓ। ਅਸੀਂ ਤੁਹਾਨੂੰ ਖੁਦ ਲੱਭ ਕੇ ਤੁਹਾਨੂੰ ਫੋਨ ਕਰਨਾ ਹੈ ਵੀ ਬਾਈ ਨੇ ਖੁਦ ਕਹਿਣਾ ਹੈ ਮਜ਼ਾ ਆ ਗਿਆ ਬੰਦੇ ਨੇ, ਉੱਥੇ ਬੁਲਾ ਕੇ ਵੀਡੀਓ ਬਣਾ ਕੇ ਪਾਵਾਂਗੇ, ਬਾਈ ਤੁਹਾਨੂੰ ਅਸੀਂ ਗਿਫਟ ਦੇਣ ਲੱਗੇ ਆ। ਤੇ ਅਸੀਂ ਮਈ ਦੇ ਲਾਸਟ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਅਸੀਂ ਬਾਈਕ ਰੱਖਿਆ ਗਿਆ, ਜਿਹੜਾ ਵੀਡੀਓ ਦੱਬ ਕੇ ਸ਼ੇਅਰ ਕਰ ਦਿੰਦਾ, ਕਮੈਂਟ ਕਰਦਾ, ਉਹਨੂੰ ਉਹਦੇ ਹੱਥ 'ਤੇ ਬਾਈਕ ਫੜਾ ਦੇਣਾ ਆਪਾਂ।
ਜੀ।
ਹੁਣ ਪਿਆਰ ਭਾਜੀ, ਆਪਾਂ ਟਾਈਮ ਨਹੀਂ ਲਾਈਦਾ, ਦੇ ਕੇ ਖਤਮ ਕਰੀਦਾ ਤਾਂ ਕਿ ਅਗਲੇ ਗਾਹਕਾਂ ਨਾਲ ਵੀ ਜੁੜਨਾ ਹੈਗਾ। ਹੁਣ ਸਭ ਤੋਂ ਸੋਹਣਾ ਇਹ ਬਾਈਕ ਨਹੀਂ ਹੈਗਾ ਭਾਜੀ, ਇਹ ਕੱਲ ਪਰਸੋਂ ਦੀ ਗੱਲ ਹੀ ਹੈਗੀ ਹੈ, ਮੈਨੂੰ ਟਾਈਮ ਨੋਟ ਨਹੀਂ ਹੈਗਾ।
ਤੇ ਬਾਈਕ ਦੀ ਗੱਲ ਕਰੋ ਜੀ।
ਰਾਤ ਨੂੰ ਰਿਤਿਕ ਰੋਸ਼ਨ ਆਇਆ ਸੀ ਸਾਡੇ ਕੋਲ, ਬਾਈਕ ਦੇ ਕੇ ਚਲਾ ਗਿਆ ਜੀ। ਹਲੋ ਹਲੋ ਜੀ, ਹੁਣ ਤੁਸੀਂ ਬਣ ਜਾਓ ਰਿਤਿਕ ਰੋਸ਼ਨ।
ਇਹ ਵੱਜਦੀ ਬੁਜਦੀ ਸਿੱਧੀ ਐ, ਕੋਈ ਉਹ ਤਾਂ ਨਹੀਂ ਹੁੰਦਾ ਜੀ ਡੈਮੇਜ?
ਭਾਜੀ ਬਹਿ ਕੇ ਚਲਾਓ, ਬਹਿ ਕੇ ਚਲਾਓ ਬਾਈਕ ਨੂੰ।
ਯਾਰ ਸੱਜਣੋ ਬਈ, ਹੋਰ ਪਾਸੇ ਨਾ ਲੰਘ ਜਾਏ ਕਦੇ ਖੜਿਆਣੇ ਲਿਆਉਣ ਦਾ ਮਨ ਤੇ। ਚਲੋ
ਇਹਨੂੰ ਦੀਵਾਰਾਂ ਦੂਰਾਂ 'ਚ ਮਾਰੋ, ਪਿੰਡਾਂ 'ਚ ਘੁਮਾਓ। ਇਹਦਾ ਰੇਸ ਦਿਓ ਬਾਈ, ਹਾਂ ਰੇਸ ਦਿਓ, ਦਬਾ ਕੇ ਰੱਖੋ। ਹਾਂ, ਬੈਕ ਵੀ ਹੋ ਜਾਂਦਾ ਹੈ, ਫਰੰਟ ਵੀ ਚੱਲਦਾ ਹੈ।
ਆਏ ਹਾਏ ਹਾਏ ਹਾਏ,
ਸਭ ਤੋਂ ਪਿਆਰਾ ਵੱਡਾ ਬਾਈਕ ਆ ਚੁੱਕਾ ਹੈ।
ਲੈ ਬਈ ਸੱਜਣੋ,
ਬੱਚਾ ਤੁਹਾਡਾ ਅਗਰ 6 ਸਾਲ ਤੋਂ ਉੱਪਰ ਹੈ, 10 ਸਾਲ 12 ਸਾਲ ਦਾ ਬੱਚਾ ਵੀ ਹੈਗਾ, ਉਹਦੇ ਲਈ ਵੀ ਬਾਈਕ ਸਾਡੇ ਕੋਲ ਅਵੇਲੇਬਲ ਹੈਗਾ।
ਹੁਣ ਕਰਦੇ ਆਪਾਂ ਬੈਕ।
ਚੀਜ਼ ਦੇਖੋ ਕਿੰਨੀ ਪਿਆਰੀ ਹੈ।
ਕਿੰਨੀ ਮਜ਼ਬੂਤ ਵਾਲੀ ਚੀਜ਼ ਲੱਗ ਰਹੀ ਹੈ ਬਹਿ ਕੇ ਜੀ, ਐਵੇਂ ਲਸ਼ਕ ਨਹੀਂ ਕਰ ਰਹੀ ਜੀ।
ਭਾਜੀ ਕੰਪਨੀ ਦਾ ਓਰੀਜਨਲ ਹੋਂਡਾ ਮਾਡਲ ਹੈ ਕੰਪਨੀ ਦਾ। ਜਿਵੇਂ ਕਸਟਮਰ ਕਹਿੰਦਾ ਨਾ ਸਾਨੂੰ ਠੋਸ ਚੀਜ਼ ਦੇ ਦੇ ਬਾਈ, ਤੇ ਪੈਸੇ ਫਾਲਤੂ ਖਰਚਾਂਗੇ, ਇਹ ਖਰਚਾਂਗੇ। ਬਕਾਇਦਾ ਮੈਂ ਦੱਸਣਾ ਚਾਹੁੰਦਾ, ਬਾਰਕੋਡ ਇਹਦੇ ਤੇ ਲਗਾਇਆ ਹੋਇਆ ਹੈ।
ਜੀ
14,600 ਇਸ ਦੀ ਕੀਮਤ ਹੈ।
ਜੀ।
ਅਗਰ ਕੋਈ ਮਈ ਦੇ ਮਹੀਨੇ ਚ ਆਉਂਦਾ ਹੈ, ਮੈਂ ਫਿਰ ਨੋਟ ਕਰ ਲਿਓ, 12,500 ਨੂੰ ਦੇ ਦੂੰਗਾ ਡਿਸਕਾਊਂਟ ਕਰਕੇ। ਉਹ ਫਾਇਦਾ ਤੁਹਾਡਾ ਹੋਣਾ ਹੈ, ਫਿਕਸ ਪ੍ਰਾਈਸ ਸਟੋਰ ਦੇ ਵਿੱਚ ਆਉਣ ਦਾ ਤੁਹਾਨੂੰ ਲੱਖਾਂ ਰੁਪਏ ਦਾ ਫਾਇਦਾ ਹੋਊਗਾ।
ਇਹ
ਕਿਤੇ ਵੀ ਜਾਂਦੇ ਹੋ, ਬ੍ਰਾਂਡ ਦੀ ਚੀਜ਼ ਲੈਂਦੇ ਹੋ, ਅੱਜ ਬ੍ਰਾਂਡ ਦੇ ਵਿੱਚ ਵੀ ਬਹੁਤ ਕੁਝ ਵਾਧਾ ਘਾਟਾ ਮਹਿੰਗੀ ਚੀਜ਼ਾਂ ਆ ਚੁੱਕੀਆਂ, ਬਟ ਅਸੀਂ ਜਿਹੜਾ ਬ੍ਰਾਂਡ ਗੁਰੂ ਟੋਏ ਬਣਾਇਆ ਹੈ, ਸਾਡਾ ਮੋਟਿਵ ਹੈ ਕਾਮਨ ਆਈਟਮਾਂ ਨੂੰ ਬੈਸਟ ਰੇਟ ਤੇ ਦੇਣ ਦਾ ਵਾਅਦਾ ਹੈਗਾ।
ਜੀ।
ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਤੁਹਾਡੇ ਮਤਲਬ ਦਾ ਬਹੁਤ ਸੋਹਣਾ ਬੱਚਿਆਂ ਦਾ ਸਭ ਤੋਂ ਪਿਆਰਾ। ਇਹ ਦਿਖਾ ਦਈਏ ਪਹਿਲੇ, ਇਹ ਦਿਖਾਣਾ ਹੈ, ਬਾਰੀ ਚੋਇਸ ਹੈਗੀ ਹੈ ਭਾਜੀ।
ਪਹਿਲਾਂ ਜੀ ਆਹੀ ਦਿਖਾਉਣਾ ਮੇਰੇ ਇਹ ਤੇ ਬਹੁਤ ਚੋਇਸ ਆ ਜੀ। ਇਹ ਮੈਨੂੰ ਲੱਗਦਾ ਵੀ ਸੇਲ ਬਹੁਤ ਜ਼ਿਆਦਾ ਹੋਣਾ ਇਹ
ਇਹ ਦੇਖੋ, ਬੱਚੇ ਵਾਲਾ ਟਰੈਕਟਰ ਆ ਚੁੱਕਾ ਹੈ। ਬੱਚਾ ਸਾਲ, 2 ਸਾਲ, 3 ਸਾਲ, 4 ਸਾਲ ਦਾ ਬੱਚਾ ਹੈਗਾ ਹੈ, ਉਹਦੇ ਲਈ ਬਹੁਤ ਪਿਆਰਾ ਪ੍ਰੋਡਕਟ ਆ ਚੁੱਕਾ।
ਜੀ।
ਪ੍ਰਾਈਸ ਵੀ ਤੈਨੂੰ ਦੱਸ ਦਈਏ ਨਾ,
ਇਹ ਤੇ ਇਹ ਪ੍ਰਾਈਸ ਹਾਂਜੀ ਹਾਂਜੀ, ਨਹੀਂ ਬਹਿਣਾ ਨਹੀਂ, ਇਹ ਪ੍ਰਾਈਸ ਦੱਸਿਓ ਇੱਕ ਵਾਰੀ
ਬਹਿਣਾ ਚਾਹੁੰਦੇ ਹੋ? ਬਹਿਣਾ? ਅੱਛਾ, ਇਹ ਮਾਡਲ ਸਾਡੇ ਕੋਲ 11,500 ਦਾ ਹੈ। ਇਹਦੇ ਇੱਕ ਮਾਡਲ ਸਾਡੇ ਕੋਲ ਆਉਂਦਾ 7500 ਦਾ ਵੀ ਉਧਰ ਲੱਗਾ, ਇੱਕ ਮਾਡਲ ਸਾਡੇ ਕੋਲ 11,500 ਦਾ ਹੋਰ ਵੀ ਹੈਗਾ। ਮੈਂ ਤਿੰਨ ਚਾਰ ਦੀ ਵੈਰਾਈਟੀਆਂ ਸਾਡੇ ਕੋਲ ਕਿਸਮਾਂ ਹੋ ਰਹੀਆਂ ਨੇ।
ਜੀ। ਜੀ।
ਕੋਈ ਕਹਿੰਦਾ ਪਿੱਛੇ ਟਰਾਲੀ ਵੀ ਆ ਗਈ, ਅੱਗੇ ਟਰੈਕਟਰ ਵੀ ਆ ਗਿਆ, ਵਧੀਆ ਲੈਦਰ ਸੀਟ ਨਾਲ ਫੋਮ ਵਾਲੀ ਸੀਟ ਆ ਗਈ, ਜਿੱਦਾਂ ਮਰਜ਼ੀ ਨੂੰ ਬੱਚਾ ਬਹਿ ਕੇ ਭਜਾਵੇ। ਤੁਹਾਨੂੰ ਆਵਾਜ਼ ਸੁਣਾਉਣਾ ਚਾਹੁੰਦੇ ਆ, ਤੇ ਆਵਾਜ਼ ਧਿਆਨ ਨਾਲ ਸੁਣਿਓ।
ਦੇਖ ਸਕਦੇ
ਪੰਜਾਬ ਦੇ ਨਾ ਮੇਰੇ ਬਾਈਆਂ ਕੋਲ ਘਰ ਘਰ ਚ ਕਹਿੰਦੇ ਕਿਸਾਨ ਭਰਾ ਕੋਲ ਟਰੈਕਟਰ ਹੈਗਾ।
ਲਿਓ
ਹੁਣ ਮੈਂ ਜਿਹੜੀ ਆਵਾਜ਼ ਸੁਣਾਉਣ ਲੱਗਾ ਨਾ, ਇਹ ਆਵਾਜ਼ ਸੁਣ ਕੇ ਦੱਸਣੀ ਉਹ ਕਿਸ ਟਰੈਕਟਰ ਦੀ ਹੈਗੀ ਹੈ, ਫਿਰ ਪੁੱਛ ਲਿਓ।
ਜੀ ਜੀ।
ਆ ਜਾਓ ਜੀ।
ਲੈ ਵੀ ਮਾਈਕ ਲਾਤਾ ਕੋਲੇ ਸੱਜਣੋ। ਲੈ ਆਹ ਆਵਾਜ਼ ਹੀ ਦੱਸ ਦੋ ਕਿਹੜੇ ਟਰੈਕਟਰ ਦੀ ਆ।
ਬਾਈ ਹੱਸ ਪਿਆ ਲੱਗਦਾ, ਇਹਨੂੰ ਪਤਾ ਲੱਗੀ ਆਵਾਜ਼।
ਲੈ ਮਾਈਕ ਜਮਾ ਕੋਲੇ ਲਾਤਾ ਸੱਜਣੋ। ਯਾਰ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ, ਮੈਨੂੰ ਤਾਂ ਲੱਗਦਾ ਵੀ ਕੁਆਲਿਟੀ ਦੇ ਨਾਲ ਨਾਲ ਯਾਰ ਕੁਆਂਟੀਟੀ ਵੀ ਵੱਖਰੀ ਹੋਈ ਆ
ਤੇ ਗੱਲ ਕਰੀਏ, ਇਸ ਨੂੰ ਜੌਨ ਡੀਅਰ ਕਹਿ ਦਿੰਦੇ ਆ। ਬੱਚੇ ਸ਼ੌਂਕ ਹੁੰਦਾ ਨਾ 4 ਸਾਲ 6 ਸਾਲ ਬੱਚੇ ਨੂੰ ਗੱਡੀ ਭਜਾਉਣ ਦਾ, ਤੇ ਮੈਂ ਰਿਕਮੈਂਡ ਦਾ ਕਾਲਾ ਕਰਦਾ ਹੀ ਆ, ਬਾਈ ਕਰਦਾ ਜਿਹਨੂੰ ਸ਼ੌਂਕ ਹੈ ਵੀ ਯਾਰ ਆਪਣੇ ਘਰੇ ਕੋਈ ਚੀਜ਼ ਚੰਗੀ ਹੋਣੀ ਚਾਹੀਦੀ ਹੈ।
ਜੀ।
ਮੈਂ ਕਹਿੰਦਾ ਚਾਹੇ ਡਿਸਪਲੇ ਲਗਾ ਦਿਓ ਤਾਂ ਵੀ 10 ਸਾਲ ਚੱਲੂਗੀ, ਉਹ ਚੀਜ਼ ਆ ਚੁੱਕੀ। ਜਿੰਨਾ ਮਰਜ਼ੀ ਹਟਾ ਲਓ, ਫਿਰ ਬਾਅਦ ਵਿੱਚ ਡਿਸਪਲੇ ਲਾ ਲਓ, ਬੱਚਾ ਭਜਾਈ ਜਾਵੇ, ਮਸਤੀ ਕਰੀ ਜਾਵੇ। ਇੱਦਾਂ ਸਭ ਤੋਂ ਪਿਆਰਾ ਇੱਕ ਸਾਡੇ ਕੋਲ ਇੰਡੀਆ ਦੀ ਪਹਿਲੀ ਗੱਡੀ ਆ ਚੁੱਕੀ ਹੈ।
ਜੀ। ਇਹਨੂੰ
ਕਸਟਮਰ ਹਮੇਸ਼ਾ ਕਹਿੰਦਾ ਜੀ ਗੱਡੀਆਂ 4x4 ਹੈ, ਕਰੂਜ਼ਰ ਮਾਡਲ ਹੈ, ਸਪੈਸ਼ਲ ਸੀ ਲੈ ਕੇ 2 ਸੀਟਰ ਗੱਡੀ, ਮਤਲਬ ਜਿੰਨੀ ਇਹਦੀ ਸਿਫਤ ਕਰੋ ਉਨੀ ਘੱਟ ਗੱਡੀ ਹੈ।
ਆਹ ਫੜ ਲਓ। ਜੀ
ਸਪੈਸ਼ਲਿਟੀ ਕੀ ਹੈ ਗੱਡੀ ਦੇ ਨਾਲ ਹੈਂਡਲ ਧਿਆਨ ਨਾਲ ਦੇਖ ਸਕਦੇ ਹੋ, ਆਮ ਸਾਰੀ ਗੱਡੀਆਂ ਹੈਂਡਲ ਨਾਲ ਵਿਚਕਾਰ ਹੁੰਦਾ ਹੈ, ਗਾਹਕ ਨੂੰ 2 ਸੀਟਰ ਕਹਿ ਦਿੰਦਾ ਹੈ।
ਜੀ। 2
ਪਹਿਲੀ ਇੰਡੀਆ ਦੀ ਗੱਡੀ ਹੈ ਜਿਹਦਾ ਹੈਂਡਲ ਇੱਕ ਖੱਬੇ ਪਾਸੇ ਹੈਗਾ, ਬੱਚਾ 6 ਸਾਲ ਦਾ ਇੱਧਰ ਬਹਿ ਜਾਏਗਾ, ਬੱਚਾ 4 ਸਾਲ ਦਾ ਨਾਲ ਦੀ ਸੀਟ ਤੇ ਬਹਿ ਜਾਏਗਾ।
ਇੱਕ ਸਾਈਡ ਜਾਓ ਘੁੰਮਣ।
ਬਕਾਇਦਾ ਜਿੱਦਾਂ ਮਰਜ਼ੀ ਕਰੇ, ਟੱਚ ਸਕਰੀਨ ਆ ਗਈ, ਜਿੱਦਾਂ ਮਰਜ਼ੀ ਨੂੰ ਬੱਚਾ ਗੱਡੀ ਭਜਾਵੇ ਔਰ ਗੱਡੀ ਰੋਡ ਤੇ ਚੱਲਦੇ ਆ ਥਾਰ ਗੱਡੀ ਨੂੰ ਪਿੱਛੇ ਕਰ ਦੂਗੀ। ਇੰਨੀ ਵਧੀਆ ਗੱਡੀ ਔਰ ਵਧੀਆ ਮਸਤ ਨਾਲ ਚੱਲਦੀ ਹੈ। ਚੀਜ਼ਾਂ ਦੇਖੋ ਦੇਖਣ ਵਾਲੀਆਂ ਹੈਗੀਆਂ ਨੇ। ਪ੍ਰਾਈਸ ਸਿਰਫ ਨਾ 25,000 ਨਾ 31,000 ਨਾ 21,000, ਤੁਹਾਨੂੰ ਦੇਣੀ ਹੈ 15,000 ਦੇ ਵਿੱਚ।
ਰੂਬੀਕੌਨ ਜੀ। ਇਹ ਜੀ ਇਹ
ਭਾਜੀ ਮੈਂ ਕਹਿੰਦਾ ਜਿਹੜੀ ਹੁਣ ਤੱਕ ਇਹਨੇ ਵੀਡੀਓ ਪੂਰੀ ਦੇਖ ਲਈ ਹੈ, ਸਾਰੇ ਪ੍ਰਾਈਸ ਨੋਟ ਕਰ ਲਿਓ, ਜੋ ਜੋ ਮੈਂ ਕੁਐਸਚਨ ਕੀਤੇ ਉਹ ਨੋਟ ਕਰ ਲਿਓ, ਨਾਲ ਕਮੈਂਟ ਬਾਕਸ ਨਾਲ ਦੱਬੀ ਚੱਲਿਓ, ਕਿਉਂਕਿ ਜਿੰਨੇ ਸਭ ਤੋਂ ਵੱਧ ਕਮੈਂਟ ਹੋਣਗੇ ਔਰ ਸਹੀ ਕਮੈਂਟ ਹੋਣਗੇ ਉਹਨੂੰ ਮੈਂ ਗਿਫਟ ਦੇ ਦੇਣਾ ਜੇ।
ਜੀ ਜੀ।
ਫਿਰ ਤੁਹਾਨੂੰ ਫੋਨ ਕਰ ਦੇਣਾ, ਬਾਈ ਇਹ ਬੰਦਾ ਮੈਨੂੰ ਤਿੰਨ ਫਾਲਤੂ ਮਿਲ ਗਏ ਨੇ, ਫਿਰ ਆਪਾਂ ਨੂੰ ਛਾਂਟ ਕੇ ਇੱਕ ਬੰਦਾ ਲੱਭਣਾ ਜਿਹਨੇ ਖੁਸ਼ ਹੋ ਕੇ ਕਹਿਣਾ ਬਾਈ ਮੈਨੂੰ ਗਿਫਟ ਚਾਹੀਦਾ, ਮੇਰਾ ਜਵਾਕ ਵੀ ਨਾਲ ਹੈਗਾ, ਆਪਾਂ ਨੂੰ ਗਿਫਟ ਦੇ ਦੇਣਾ।
ਇਹ ਤੁਸੀਂ ਹੋ ਜਿਹੜੇ ਦੇਖ ਰਹੇ ਹੋ, ਜੇ ਥੋੜੀ ਜਿਹੀ ਖੇਚਲਾ ਕਰੋ ਨਾਲ ਦੀ ਨਾਲ ਕਮੈਂਟ ਚ ਪਾਉਂਗੇ ਹਨਾ, ਤੇ ਭਾਜੀ, ਮਜ਼ਬੂਤ ਪਹਿਲਾਂ ਚਾਹੀਦੀ ਸਭ ਤੋਂ ਵਧੀਆ ਚੀਜ਼। ਇਹ ਮਜ਼ਬੂਤੀ ਇਹਦੀ ਕਿੰਨੀ ਕੁ ਇਹ ਗੱਡੀ ਦੀ?
ਭਾਜੀ, ਬੱਚਾ 3 ਸਾਲ ਦਾ, 6 ਸਾਲ ਦਾ, ਜਿਵੇਂ ਆਪਾਂ weight ਦੀ ਗੱਲ ਕਰੀਏ, 40 ਕਿਲੋ, 30 ਕਿਲੋ, 50 ਕਿਲੋ ਦਾ ਬੱਚਾ ਆਰਾਮ ਨਾਲ ਬਹਿ ਕੇ ਦੋ ਬੱਚੇ ਚਲਾ ਸਕਦੇ ਨੇ। ਤੇ ਹੁਣ ਗੱਡੀ ਦੀ ਗੱਲ ਕਰੀਏ, ਅਗਲਾ ਛੋਟਾ ਜਿਹਾ ਸੌਖਾ ਕੁਐਸਚਨ ਹੈ।
ਜੀ।
ਉਹ ਗੂਗਲ ਤੇ ਨਾ ਸਰਚ ਕਰਨਾ ਸ਼ੁਰੂ ਕਰ ਦਈਏ ਕੁਐਸਚਨ ਨੂੰ ਆਨਸਰ ਲਈ। ਐਸੇ ਗੱਡੀ ਦਾ ਨਾਮ ਦੱਸੋ ਕੀ ਹੈਗਾ। ਤੁਸੀਂ ਦੇਖ ਲਓ ਧਿਆਨ ਨਾਲ, ਗੱਡੀ ਕਿੰਨੀ ਸੋਹਣੀ ਹੈਗੀ, ਤੁਹਾਡੇ ਮਤਲਬ ਦੀ ਗੱਡੀ ਹੈ। ਲੋਗੋ ਚੈੱਕ ਕਰ ਲਿਓ, ਮੈਂ ਉਂਗਲ ਰੱਖ ਲਵਾਂ, ਐਵੇਂ ਨਾ ਕਾਪੀ ਮਾਰ ਲਿਓ।
ਲੈ ਵੀ ਦਿਖਾ ਦਿਓ ਮਾੜਾ ਜਿਹਾ ਇੱਧਰ ਨੂੰ ਕਰਕੇ ਬਸ ਇੱਕ ਵਾਰੀ ਸੀਨ 'ਚ।
ਇਹ ਬ੍ਰਾਂਡ ਗੁਰੂ ਟੋਏ ਦਾ ਸਾਡਾ ਲੋਗੋ ਲੱਗਾ, ਓਰੀਜਨਲ ਗੱਡੀਆਂ ਦਾ ਲੋਗੋ ਲੱਗੀਆਂ, ਜਿਸ ਘਰ ਪਹੁੰਚ ਗਈਆਂ ਤੁਹਾਡਾ ਵਰਡ ਹੋਏਗਾ ਯਾਰ ਵੀ ਵਾਕਈ ਇਹ ਕੰਪਨੀ, ਸਾਡੀ ਕੰਪਨੀ ਦੀ ਮੋਹਰ ਲੱਗੀਆਂ ਗੱਡੀਆਂ ਘਰ ਜਾਂਦੀਆਂ।
ਭਾਈ ਉਹਦਾ ਨਾਮ ਕੀ ਹੈ? ਠੀਕ।
90% ਅਸੀਂ ਪੰਜਾਬ 'ਚ ਗੱਡੀਆਂ ਪਹੁੰਚਾ ਚੁੱਕੇ ਹਾਂ, ਗਾਹਕ ਦੇ ਘਰ ਘਰ ਪਹੁੰਚਾ ਚੁੱਕੇ ਹਾਂ, ਤਾਂ ਕਿ ਕਸਟਮਰ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ।
ਗੱਡੀਆਂ ਦੀ ਵੈਰਾਈਟੀ ਬਹੁਤ ਜ਼ਿਆਦਾ ਜੀ। ਇਹ ਖੜੀ ਆ, ਇਹਦੀ ਗੱਲ ਕਰ ਲਓ ਜੀ ਇੱਕ ਵਾਰ।
ਸਰ, ਇਹ ਗੱਡੀ ਦਾ ਸਮਝੋ ਸੋਲਡ ਆਊਟ ਹੋ ਗਈ ਹੈ, ਜੇ ਫਿਰ ਵੀ ਕਹਿੰਦੇ ਆਪਾਂ ਵੀਡੀਓ ਪਾ ਦਿੰਨੇ ਆ।
ਨਹੀਂ ਨਹੀਂ, ਪਾਓ ਜੀ ਜ਼ਰੂਰ।
ਇਹਦੇ ਰੰਗ ਵਾਈਟ ਵੀ ਆਇਆ ਸੀਗਾ, 6-7 ਪੀਸ ਸੀਗੇ ਮਿਲਟਰੀ ਰੰਗ ਦੇ।
ਆਰਮੀ।
ਮੈਂ ਲਾਸਟ ਇੱਕ ਬੜੀ ਸੋਹਣੀ ਵੀਡੀਓ ਪਾਈ ਸੀਗੀ।
ਜੀ।
ਇਹਦਾ ਪ੍ਰਾਈਸ ਪਹਿਲਾਂ ਐਡਵਾਂਸ ਤੁਹਾਨੂੰ ਦੱਸ ਦਿੰਦਾ, ਰੂਬੀਕੌਨ ਗੱਡੀ ਦਾ ਨਾਮ ਹੈ, 8400 ਦੀ ਕੀਮਤ ਹੈ।
ਇਹਦੀ ਇੱਥੇ ਸਟੋਰ 'ਚ
ਹਾਂ, ਮੈਂ ਪਿੱਛੇ ਵੀਡੀਓ ਪਾਈ ਸੀ, ਬੜੀ ਵਧੀਆ ਬਾਬਾ ਜੀ ਕਿਰਪਾ ਚੱਲੀ। ਹੁਣ ਵੀ ਬਾਈ ਮੇਰੇ ਕੋਈ ਵੀਡੀਓ ਮਿਲਟਰੀ ਦੇ ਭਰਾ ਆਂਦੇ ਪਏ ਨੇ ਵੀ ਜੇ ਕੋਈ ਵਾਕਈ ਚਾਹਵਾਨ ਹੈਗਾ, ਲੋੜਵੰਦ ਹੈਗਾ ਮਿਲਟਰੀ ਦਾ ਮੇਰਾ ਭਰਾ, ਸਿਰਫ ਮਿਲਟਰੀ ਦਾ ਭਰਾ ਲੋੜਵੰਦ ਵਾਲਾ, ਮਤਲਬ ਐ ਨਹੀਂ ਵੀ ਮੈਂ 27,000 ਦੀ ਗੱਡੀ ਲੈਣ ਆਇਆ ਜੀ, ਮੈਨੂੰ 15,000 ਦੀ ਲਗਾ ਦਿਓ, ਨਹੀਂ, 8400 ਦੀ ਗੱਡੀ ਹੈਗੀ ਜੇ।
ਜੀ, ਲੋੜਵੰਦ ਆ ਜੀ।
ਜੇ ਕੋਈ ਵਾਕਈ ਦੀ ਲੋੜਵੰਦ ਹੈਗੇ ਹੋ ਮੇਰਾ ਭਰਾ, ਸਲੂਟ ਹੈ, ਕਹਿੰਦੇ ਦੇਸ਼ ਜਵਾਨਾਂ ਨੂੰ ਸਲੂਟ ਹੈ, ਜਿਹੜੇ ਬਾਹਰ ਜਾਂਦੇ ਨੇ ਦੇਸ਼ ਦੀ ਸੇਵਾ ਕਰਦੇ ਆ। ਸਾਨੂੰ ਵੀ ਅਗਰ ਸੇਵਾ ਦਾ ਮੌਕਾ ਮਿਲ ਰਿਹਾ ਹੈ, ਬੱਚਾ ਤੁਹਾਡਾ 2 ਸਾਲ, 4 ਸਾਲ, 6 ਸਾਲ ਦਾ ਹੈਗਾ, ਰੋਣ ਦੀ ਕੋਈ ਲੋੜ ਨਹੀਂ ਬੱਚੇ ਨੂੰ।
ਜੀ।
ਅਸੀਂ ਗਰੰਟੀ ਨਾਲ ਕਹਿੰਦੇ ਆ ਤੁਹਾਨੂੰ ਅੱਧ ਰੇਟ ਤੇ ਗੱਡੀ ਦੇ ਦਾਂਗੇ, ਸਿਰਫ 4000 ਚ ਗੱਡੀ ਦੇਵਾਂਗੇ ਵਾਲੀ। ਹੋਰ ਦੱਸੋ।
ਫਿਕਸ ਰੇਟ ਤੋਂ ਬਾਅਦ ਸਿਰਫ ਇੱਕ ਕਮਿਊਨਿਟੀ ਹਮਦਰਦੀ ਕਰਕੇ ਤੇ ਪਿਆਰ ਕਰਕੇ ਦੇਸ਼ ਪ੍ਰਤੀ ਇਹਦਾ ਰੇਟ ਘੱਟ ਕਰਤਾ ਜੀ ਤੁਸੀਂ।
ਬਾਜੀ, ਇੱਕ ਗੱਡੀ ਦੇ ਕਰਨਾ, ਕਿਉਂਕਿ ਰੰਗ ਦਾ ਲਾਲ ਪੀਲੇ ਨਹੀਂ ਸਭ ਨੂੰ ਦੇਖਣ ਨੂੰ ਸੋਹਣੇ ਲੱਗਦੇ ਨੇ।
ਜੀ ਜੀ
ਮਿਲਟਰੀ ਵਾਲਿਆਂ ਨੂੰ ਇੱਕ ਨਾ ਸ਼ੌਂਕ ਹੀ ਅਲੱਗ ਹੁੰਦਾ ਹੈ, ਕਹਿੰਦੇ ਸਾਨੂੰ ਵੀ ਬਹੁਤ ਸ਼ੌਂਕ ਹੈ ਆਪਣੇ ਤਿਰੰਗੇ ਨਾਲ ਤੇ ਹਰੇ ਰੰਗ ਨਾਲ ਵੈਸੇ ਹੀ ਕਹਿੰਦੇ ਸ਼ੌਂਕ ਹੈ।
ਜੀ ਜੀ
ਮੇਡ ਇਨ ਇੰਡੀਆ ਦੀ ਗੱਡੀ ਬਣੀ, ਕੰਪਨੀ ਸਪੈਸ਼ਲ ਮਿਲਟਰੀ ਵਾਲੇ ਭਰਾਵਾਂ ਲਈ ਗੱਡੀ ਬਣਾਈ ਹੈ ਵੀ ਤਾਂ ਕਿ ਉਹਨਾਂ ਦੇ ਘਰ ਘਰ ਅਸੀਂ ਗੱਡੀ ਪਹੁੰਚਾ ਸਕੀਏ। ਸਟਾਕ ਲਿਮਟਿਡ ਹੈ। ਜਿਹੜਾ ਵੀਡੀਓ ਨੂੰ ਪਹਿਲੇ ਦੇਖ ਲੈਂਦਾ ਹੈ, ਕਮੈਂਟ ਕਰਦਾ ਹੈ, ਪਲੱਸ ਰਿਪਲਾਈ ਕਰਦਾ ਹੈ, ਸਾਡੇ ਨੰਬਰ ਤੇ ਕਾਲ ਕਰਦਾ ਹੈ, ਕੁਛ ਨਾ ਕੁਛ ਅਸੀਂ ਉਹਦੇ ਲਈ ਵੀ ਗਿਫਟ ਰੱਖੇ ਹੋਏ ਨੇ।
ਜੀ
ਵੀ ਇਹ ਨਹੀਂ ਕਿ ਵੀ ਗਿਫਟ ਨਹੀਂ ਦੇਣਾ, ਤੁਸੀਂ ਸਾਡੇ ਕੋਲ ਆ ਕੇ ਲੈ ਜਾਓ, ਜ਼ਿਆਦਾ ਵਧੀਆ। ਜੇ ਸਾਡੇ ਨਾਲ ਤੁਸੀਂ ਜੁੜ ਜਾਂਦੇ ਹੋ, ਲਗਾਤਾਰ ਸਾਡੀ ਕਮੈਂਟਿੰਗ ਕਰਦੇ ਹੋ, ਦੋ ਤਿੰਨ ਵੀਡੀਓ, ਚਾਰ ਵੀਡੀਓ ਬਾਈ ਅੱਗੋਂ ਪੇਜ ਤੇ ਆਣੀਆਂ ਨੇ, ਕੁਝ ਸਰਪ੍ਰਾਈਜ਼ ਨਵੇਂ ਤੋਂ ਨਵਾਂ ਲੈ ਕੇ ਆ ਰਹੇ ਆ, ਉਹ ਦੇਖਦੇ ਆ ਸਾਰ ਤੁਹਾਡਾ ਜ਼ਰੂਰ ਮਨ ਕਰੇਗਾ ਵੀ ਬਾਈ ਦੇ ਪੇਜ ਨੂੰ ਵੀ ਫੋਲੋ ਕਰਨਾ ਹੈ।
ਜੀ
ਜੇ ਖਿਡੌਣਿਆਂ ਦੀ ਗੱਲ ਕਰੀਏ ਤੇ ਪਹਿਲਾ ਪੇਜ ਬਾਈ ਦੀ ਮੈਂ ਵੀਡੀਓ ਬਣ ਰਹੀ ਖਿਡੌਣਿਆਂ ਦੀ, ਹੈ ਨਾ?
ਜੀ ਜੀ। ਨਹੀਂ, ਪਹਿਲੀ ਵਾਰ ਬਣ ਰਹੀ ਹੈ ਮੇਰੀ ਖਿਡੌਣੇ ਦੀ।
ਤੇ ਬਿਲਕੁਲ ਤੁਸੀਂ ਸਾਨੂੰ ਪਿਆਰ ਵੀ ਦੇਣਾ ਹੈ, ਸਤਿਕਾਰ ਵੀ ਦੇਣਾ ਹੈ ਤੇ ਸਾਡੇ ਸਟੋਰ ਚਰਨ ਵੀ ਪਾਣੇ। ਅਸੀਂ ਵੇਟ ਕਰਾਂਗੇ, welcome ਕਰਾਂਗੇ ਗੁਰੂ ਟੋਏ, ਜੋ ਆਪਣਾ ਬਚਪਨ ਯਾਦ ਦਿਲਾਏ। ਜੀ ਆਇਆਂ ਨੂੰ ਕਹਿੰਦੇ ਆ। ਦਾਸ ਕਵਰਦੀਪ ਖੁਰਾਣਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।